ਬੇਦੀ ਸਾਹਿਬ, 1971 ਦੀ ਗੱਲ ਕਰੀਏ, ਬੜੀ ਅਹਿਮ ਲੜਾਈ ਸੀ ਉਸ ਵਕਤ, ਤੇ ਖਾਸ ਕਰਕੇ ਜਿਵੇਂ ਮੈਂ ਗੱਲ ਕੀਤੀ ਬੰਗਲਾਦੇਸ਼ ਆਜ਼ਾਦ ਕਰਾਇਆ ਪਾਕਿਸਤਾਨ ਤੋਂ, ਕਿੰਨੀ ਕੁ ਸਖਤ ਲੜਾਈ ਸੀ ਉਸ ਵਕਤ, ਤੇ ਜੇ ਗੱਲ ਕਰੀਏ ਏਅਰ ਫੋਰਸ ਦਾ ਕਿੰਨਾ ਕੁ ਅਹਿਮ ਰੋਲ ਸੀ ਉਸ ਲੜਾਈ ਵਿੱਚ?
ਕਰ ਲਓ ਕੈਪਚਰ, ਬੰਦੂਕਾਂ ਚਲਾ ਲਓ, ਹੁਣ ਉਹ ਗੱਲਾਂ ਨਹੀਂ ਰਹੀਆਂ। ਹੁਣ ਤੇ ਟੈਕਨੋਲੋਜੀ ਆ ਗਈ ਬਹੁਤ ਤਗੜੀ, ਬੈਠੇ ਬੈਠੇ ਕਮਰਿਆਂ 'ਚ ਪਾਕਿਸਤਾਨ ਨੂੰ 2 ਮਿੰਟ 'ਚ ਉਡਾ ਸਕਦੇ ਆ। ਬਟ ਉਹ ਕਹਿੰਦੇ ਹਨ ਨਾ ਕਿ ਹਿੰਦੁਸਤਾਨ ਕਿਸੇ ਵੱਲ ਅੱਖ ਚੱਕ ਕੇ ਨਹੀਂ ਵੇਖਦਾ। ਪਹਿਲਗਾਮ ਦੇ ਵਿੱਚ ਸਾਡੇ ਉਹ 25-26 ਜਿਹੜੇ ਘੁੰਮਣ ਆਏ ਸੀ, ਮਾਰਤੇ। ਕਿਆ ਯਾਰ, ਆ ਫਿਰ ਪੰਜਾਬ ਦੇ ਬਾਰਡਰ ਦੇ ਉੱਪਰ ਖਾਧੀ ਕਿ ਨਹੀਂ ਖਾਧੀ? 70 ਦੀ, ਮਤਲਬ 71 ਦੀ ਲੜਾਈ ਦੇ ਵਿੱਚ ਮੇਜਰ ਚਾਂਦਪੁਰੀ ਨੇ 120 ਬੰਦਿਆਂ ਜਵਾਨਾਂ ਦੇ ਨਾਲ ਪਾਕਿਸਤਾਨ ਦੇ 200-300 ਤੋਂ ਉੱਪਰ ਟੈਂਕ ਤੇ 10,000 ਤੋਂ ਉੱਪਰ ਫੌਜੀ ਸੀ, ਜਿਨ੍ਹਾਂ ਨੂੰ ਸਾਰੀ ਰਾਤ ਰੋਕ ਕੇ ਰੱਖਿਆ। ਹਿੰਦੁਸਤਾਨ ਤੇਰੇ ਵੱਲ ਕਿੱਥੋਂ ਆਏਗਾ? ਹਿੰਦੁਸਤਾਨ ਤੇਰਾ ਪਿਓ ਹੈ। ਤੈਨੂੰ 47 ਚ ਇੱਕ ਬੱਚਾ ਸਮਝ ਕੇ ਵੱਖਰਾ ਕੀਤਾ ਸੀ ਵੀ ਚੱਲ ਤੂੰ ਆਪਣੀ ਇੰਜੋਇਮੈਂਟ ਕਰ ਲਾ, ਪਰ ਤੂੰ ਇੰਜੋਇਮੈਂਟ ਨਹੀਂ ਕਰ ਰਿਹਾ। ਬਾਹਰੋਂ ਚਾਈਨਾ ਤੇ ਅਮਰੀਕਾ ਦਾ ਸਮਾਨ ਲੈ ਕੇ, ਪੈਸੇ ਲੈ ਕੇ ਸਾਡੇ ਨਾਲ ਲੜਨ ਨੂੰ ਤਿਆਰ ਹੈ। ਆਉਣ ਵਾਲਾ ਸਮਾਂ ਤੇਰੇ ਵਾਸਤੇ ਬਹੁਤ ਮਾੜਾ ਈ। ਬੰਗਲਾਦੇਸ਼ 71 'ਚ ਆਜ਼ਾਦ ਹੋ ਗਿਆ, ਆਉਣ ਵਾਲੇ ਸਿੰਧ ਵੀ ਆਜ਼ਾਦ ਹੋ ਜਾਣਾ ਈ, ਬਲੋਚਿਸਤਾਨ ਵੀ ਤੇਰੇ ਤੋਂ ਵਿਛੜੇ ਪਈ, ਬਸ ਐਵੇਂ ਲਾਹੌਰ 'ਚ ਬੈਠਾ ਰਹੀਂ, ਟੱਲੀ ਖੜਕਾਉਂਦਾ ਰਹੀਂ। ਦੇਖੋ ਜੀ, ਮੈਂ 99 'ਚ ਰਿਟਾਇਰ ਹੋ ਕੇ ਫਰਵਰੀ 28 ਨੂੰ ਅੰਮ੍ਰਿਤਸਰ ਸਕੂਲ ਖੋਲ੍ਹਿਆ ਸੀ। 2-4 ਸਾਲ ਬਾਅਦ ਮੇਰਾ ਹਾਇਰ ਸੈਕੰਡਰੀ ਪੰਜਾਬ ਬੋਰਡ ਨਾਲ ਐਫੀਲੀਏਟਡ ਹੋ ਗਿਆ। ਇੱਥੇ ਛੇਹਰਟੇ ਨਾਰਾਇਣਗੜ੍ਹ 'ਚ ਮੇਰਾ ਹੀ ਸਕੂਲ ਸੀ ਉਦੋਂ, ਜਦੋਂ ਇੱਕ ਫੌਜੀ ਨੇ, ਉਹ ਵੀ ਏਅਰ ਫੋਰਸ ਦੇ ਅਧਿਕਾਰੀ ਨੇ ਖੋਲ੍ਹਿਆ। ਮੈਂ ਆਪਣੇ ਸਕੂਲ 'ਚ ਇੱਕ ਹੀ ਚੀਜ਼ ਰੱਖੀ, ਡਿਸਿਪਲਿਨ, ਕਿਉਂਕਿ ਸੂਰਜ, ਚੰਦਾ, ਤਾਰੇ ਵੀ ਡਿਸਿਪਲਿਨ 'ਚ ਹੋਣ ਤੇ ਦੁਨੀਆ ਠੀਕ ਹੈ, ਅਦਰਵਾਇਜ਼ ਜਿੱਦਣ ਨਹੀਂ ਹੁੰਦੇ, ਉਦੋਂ ਅਸਮਾਨੀ ਆ ਜਾਂਦੀ ਹੈ। ਮੇਰੇ 7:30 ਵਜੇ ਬੱਚਿਆਂ ਦਾ ਵੜਦਿਆਂ ਹੀ ਗੇਟ ਦੇ ਉੱਪਰ ਤਾਲਾ ਲੱਗ ਜਾਂਦਾ ਸੀ, ਕੋਈ ਮਿਲ ਨਹੀਂ ਸਕਦਾ ਸੀ। 1:30 ਵਜੇ ਦਰਵਾਜ਼ਾ ਖੋਲ੍ਹਣਾ। ਐਂਡ ਮੈਨੂੰ ਫਖਰ ਹੈ ਕਿ ਇਸ ਵੇਲੇ ਮੇਰੇ 2005 ਤੋਂ ਬਾਅਦ 10ਵੀਂ ਚਾਲੂ ਹੋਈ ਹੈ, ਬੱਚੇ ਮੇਰੇ ਬਾਹਰ ਬੈਠੇ ਹਨ, ਪੜ੍ਹ ਲਿਖ ਕੇ ਕੋਈ ਇੰਜੀਨੀਅਰ ਕਰਕੇ ਗਿਆ, ਕੋਈ PR ਲੈ ਗਿਆ, ਕੋਈ ਬੜੇ ਜਦੋਂ ਮਿਲਦੇ ਆ, ਬੈਠਿਆਂ ਨੂੰ ਮਿਲਦੇ ਆਣ ਕੇ ਮੱਥਾ ਟੇਕਦੇ ਹਨ ਤੇ ਇੱਕੋ ਗੱਲ ਕਹਿੰਦੇ, "ਬੇਦੀ ਸਾਹਿਬ, ਤੁਹਾਡੀ ਗੱਲ ਯਾਦ ਆਉਂਦੀ ਹੈ, ਕੰਜਰੋ ਪੜ੍ਹ ਲਓ, ਬਾਹਰ ਕੰਮ ਆਏਗਾ ਜੀ।" ਦੋ ਚੀਜ਼ਾਂ ਤੁਹਾਡੇ ਕੋਲ ਕਿਸੇ ਨਹੀਂ ਖੋਹਣਾ, ਪੈਸਾ ਖੋਹ ਸਕਦਾ ਕੋਈ, ਤੁਹਾਡੀ ਪੜ੍ਹਾਈ ਨਹੀਂ ਖੋਹ ਸਕਦਾ ਤੇ ਤੁਹਾਡੀ ਸਿਹਤ ਕੋਈ ਨਹੀਂ ਖੋਹ ਸਕਦਾ। ਪੈਸਾ ਤੁਹਾਡੇ ਕੋਲ ਖੋਹ ਲੇਗਾ, ਤੁਹਾਡੀ ਜਾਇਦਾਦ ਖੋਹ ਲੇਗਾ, ਇਹ ਦੋਨੋਂ ਚੀਜ਼ਾਂ ਤੁਹਾਡੇ ਕੋਲ ਰਹਿਣੀਆਂ। ਮੇਰੇ ਮਨ 'ਚ ਇੱਕੋ ਗੱਲ ਹੁੰਦੀ ਸੀ, ਜੇ ਮੈਂ ਕਿਤੇ ਖੜ੍ਹਾ, ਜੇ ਕਿਸੇ ਦੇ ਉੱਪਰ ਮੁਸੀਬਤ ਪਈ ਹੈ ਤੇ ਮੈਂ ਦੋਨੋਂ ਬਾਹਾਂ ਲੈ ਕੇ ਬਾਹਰ ਆਵਾਂ, ਖੜ੍ਹਾ ਕੇ ਦੋਨਾਂ ਨੂੰ ਰੋਕ ਦੇਵਾਂ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਈਵਨ ਮੈਂ ਜਦੋਂ ਏਅਰ ਫੋਰਸ 'ਚੋਂ ਰਿਟਾਇਰ ਹੋ ਕੇ ਆਇਆ, ਮੈਂ ਇੱਥੇ ਆਣ ਕੇ ਵੀ ਲੋਕਾਂ ਦੀ ਸੇਵਾ ਦੇ ਵਿੱਚ ਲੱਗਾ ਰਿਹਾ। ਅੱਜ ਕੱਲ੍ਹ ਕੀ ਆ, ਮੋਮੋ ਖਾਈ ਜਾਂਦੇ ਪਏ ਆ, ਪਕੌੜੇ ਖਾਈ ਜਾਂਦੇ ਪਏ, ਸਮੋਸੇ ਖਾਈ ਜਾਂਦੇ ਪਏ, ਪਤਾ ਨਹੀਂ ਕੁਲਚੇ ਛੋਲੇ ਖਾਈ ਜਾਂਦੇ ਪਏ ਆ। ਸਾਨੂੰ ਘਰੋਂ ਅਗਰ ਪੈਸਾ ਮਿਲਦਾ ਸੀ ਤੇ ਅਸੀਂ ਦੁੱਧ ਪੀਂਦੇ ਹਾਂ, ਲੱਸੀ ਪੀਂਦੇ ਸਾਂ, ਖਰੋੜੇ ਖਾਂਦੇ ਸਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। 3 ਦਸੰਬਰ 1971 ਦਾ ਉਹ ਵਾਕਿਆ ਅੱਜ ਵੀ ਯਾਦ ਕਰਕੇ ਲੋਈ ਕੰਡਾ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਹੋਈ ਉਸ ਦਿਨ ਅਤੇ ਲੰਬੀ ਲੜਾਈ ਚੱਲੀ ਸੀ। ਉਸ ਤੋਂ ਬਾਅਦ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਤੇ ਬੰਗਲਾਦੇਸ਼ ਆਜ਼ਾਦ ਕਰਾਇਆ ਗਿਆ।
ਉਸ ਦਾ ਵਾਕਿਆ ਜਿਹੜਾ 1971 ਦਾ ਅੱਜ ਇੱਕ ਵਾਰੀ ਫਿਰ ਤੋਂ ਤੁਹਾਡੇ ਨਾਲ ਜਿਹੜਾ ਜ਼ਿਕਰ ਜਾਰੀ ਕਰਾਂਗੇ, ਕਿਉਂਕਿ ਸਾਡੇ ਨਾਲ ਨਿਰਮਲ ਸਿੰਘ ਬੇਦੀ, ਜਿਹੜੇ ਕਿ ਏਅਰ ਫੋਰਸ ਵਿੱਚ ਅਫਸਰ ਸੇਵਾਵਾਂ ਨਿਭਾ ਚੁੱਕੇ ਨੇ, ਗੱਲਬਾਤ ਜ਼ਰੂਰ ਕਰਾਂਗੇ ਬੇਦੀ ਸਾਹਿਬ ਨਾਲ। ਬੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ, ਬਰਾੜ ਸਾਹਿਬ। ਬੜੀ ਖੁਸ਼ੀ ਹੁੰਦੀ ਹੈ ਕਿ ਤੁਹਾਡੇ ਵਰਗੇ ਨੌਜਵਾਨ ਇਹੋ ਜਿਹੇ ਦਿਨ ਸਾਡੇ ਵਰਗੇ ਸਾਬਕਾ ਫੌਜੀਆਂ ਨੂੰ ਬੁਲਾ ਕੇ ਇੱਕ ਵਾਰੀ ਫਿਰ ਸਾਡੇ ਅੰਦਰ ਲੜਾਈ ਦਾ ਜਲਵਾ ਪੈਦਾ ਕਰਦੇ ਹਨ ਤੇ ਸਾਨੂੰ ਕਹਿਣ ਦਾ ਮੌਕਾ ਦਿੰਦੇ ਹਨ।
ਬੇਦੀ ਸਾਹਿਬ, 1971 ਦੀ ਗੱਲ ਕਰੀਏ, ਬੜੀ ਅਹਿਮ ਲੜਾਈ ਸੀ ਉਸ ਵਕਤ, ਤੇ ਖਾਸ ਕਰਕੇ ਜਿਵੇਂ ਮੈਂ ਗੱਲ ਕੀਤੀ ਬੰਗਲਾਦੇਸ਼ ਆਜ਼ਾਦ ਕਰਾਇਆ ਪਾਕਿਸਤਾਨ ਤੋਂ, ਕਿੰਨੀ ਕੁ ਸਖਤ ਲੜਾਈ ਸੀ ਉਸ ਵਕਤ, ਤੇ ਜੇ ਗੱਲ ਕਰੀਏ ਏਅਰ ਫੋਰਸ ਦਾ ਕਿੰਨਾ ਕੁ ਅਹਿਮ ਰੋਲ ਸੀ ਉਸ ਲੜਾਈ ਵਿੱਚ?
ਦੇਖੋ ਜੀ, ਹੁਣ ਜਿਹੜੀਆਂ ਲੜਾਈਆਂ ਰਹਿ ਗਈਆਂ, 65 ਦੀ ਲੜਾਈ, 62 ਦੀ ਲੜਾਈ, ਥਲ ਸੈਨਾ ਦੀ ਲੜਾਈ ਸੀ। ਕਰ ਲਓ ਕੈਪਚਰ, ਬੰਦੂਕਾਂ ਚਲਾ ਲਓ, ਹੁਣ ਉਹ ਗੱਲਾਂ ਨਹੀਂ ਰਹੀਆਂ। ਹੁਣ ਤੇ ਟੈਕਨੋਲੋਜੀ ਆ ਗਈ ਬਹੁਤ ਤਕੜੀ, ਬੈਠੇ ਬੈਠੇ ਕਮਰਿਆਂ 'ਚ ਪਾਕਿਸਤਾਨ ਨੂੰ 2 ਮਿੰਟ 'ਚ ਉਡਾ ਸਕਦੇ ਹਨ। ਬਟ ਉਹ ਕਹਿੰਦੇ ਹਨ ਨਾ ਕਿ ਹਿੰਦੁਸਤਾਨ ਕਿਸੇ ਵੱਲ ਅੱਖ ਚੱਕ ਕੇ ਨਹੀਂ ਵੇਖਦਾ, ਪਰ ਜਿਹੜਾ ਅੱਖ ਚੱਕ ਕੇ ਵੇਖਦਾ ਤੇ ਉਹਦੇ ਕੋਲ ਰਾਮਬਾਣ ਹੈਗਾ। ਇਸ ਲਈ ਇਹੋ ਜਿਹੀਆਂ ਮਿਸਾਈਲਾਂ ਹਿੰਦੁਸਤਾਨ ਦੇ ਕੋਲ ਆਈਆਂ ਪਈਆਂ ਹਨ ਕਿ ਕਮਰਿਆਂ 'ਚ ਬੈਠਿਆਂ ਬੈਠਿਆਂ ਲੌਗਇਨ ਕਰਕੇ ਬਟਨ ਦਬਾਉਣ ਦੇ ਨਾਲ ਪਾਕਿਸਤਾਨ ਨੂੰ 2 ਮਿੰਟ 'ਚ ਤਬਾਹ ਕੀਤਾ ਜਾ ਸਕਦਾ।
ਮੈਨੂੰ ਬੇਦੀ ਸਾਹਿਬ, ਗੱਲ ਕਰੀਏ 1947 ਤੋਂ ਬਾਅਦ ਪਹਿਲੀ ਲੜਾਈ 1948 'ਚ ਲੱਗੀ, ਫਿਰ 1965 ਤੇ ਫਿਰ 71 'ਚ ਲੱਗੀ। ਇਹ ਤਿੰਨ ਲੜਾਈਆਂ ਲੱਗੀਆਂ ਨੇ। ਜਿਉਂ ਜਿਉਂ ਪਾਕਿਸਤਾਨ ਸਾਡੇ ਨਾਲ ਲੜਦਾ ਰਿਹਾ, ਤਿਉਂ ਤਿਉਂ ਮੂੰਹ ਦੀ ਖਾਣੀ ਪਈ ਇਸ ਨੂੰ, ਪਰ ਫਿਰ ਵੀ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਤੁਸੀਂ ਆਪਣੇ ਸਮੇਂ ਵਿੱਚ ਏਅਰ ਫੋਰਸ 'ਚ ਭਰਤੀ ਹੋਏ ਸੀ, ਲੜਾਈ ਦੀ ਜੰਗ ਤੁਸੀਂ ਆਪਣੀ ਅੱਖੀਂ ਦੇਖੀ ਆ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ? ਖਾਸ ਕਰਕੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਬਾਹਰ ਦੁਸ਼ਮਣਾਂ ਨਾਲ ਕਿੰਨੇ ਕਿੰਨੇ ਦਿਨ ਜਿਹੜਾ ਤੁਸੀਂ ਲੜਨਾ ਪੈਂਦਾ ਸੀ ਜੀ?
ਦੇਖੋ ਜੀ, 65 ਦੀ ਲੜਾਈ 'ਚ ਮੈਂ ਛੇਵੀਂ ਸੱਤਵੀਂ ਚੰਗਾ ਭਲਾ ਠੀਕ ਸੀ, ਮਤਲਬ ਕਿ ਆਪਣਾ ਸਭ ਕੁਝ ਵੇਂਹਦਾ ਸੀ। ਸਾਡੇ ਸਾਹਮਣੇ ਜਹਾਜ਼ ਪਾਕਿਸਤਾਨ ਦੇ ਸਾਡੇ ਜਹਾਜ਼ਾਂ ਨੇ ਉਡਾਉਂਦੇ ਹੋਏ ਅਸੀਂ ਦੇਖਦੇ ਸੀ। ਲੋਕੀ ਤੇ ਮੋਰਚੇ ਮਾਰਦੇ ਸੀ, ਕੋਠਿਆਂ ਚੜ੍ਹ ਚੜ੍ਹ ਕੇ ਤਾੜੀਆਂ ਮਾਰਦੇ, "ਉਹ ਮਾਰਤਾ, ਉਹ ਮਾਰਤਾ, ਮਾਰਤਾ।" 71 ਵਾਰ ਦੇ ਵਿੱਚ ਪਾਕਿਸਤਾਨ ਨੇ ਸੋਚਿਆ ਕਿ 65 ਦੀ ਲੜਾਈ 'ਚ ਮੈਂ ਥੋੜ੍ਹਾ ਹਿੰਦੁਸਤਾਨ ਨੂੰ ਦਬਾ ਸਕਿਆ ਤੇ ਹੁਣ ਫਿਰ ਦਬਾਵਾਂ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਹਿੰਦੁਸਤਾਨ ਨੇ ਵੀ ਸੋਚ ਲਿਆ ਸੀ ਕਿ ਹੁਣ ਅਸੀਂ ਇਹਨੂੰ ਸਬਕ ਸਿਖਾਉਣਾ ਹੀ ਸਿਖਾਉਣਾ। ਸਾਡੀ ਜਿਹੜੀ ਉੱਪਰ ਬੈਠੀ ਦੇਸ਼ ਦੀ ਕੌਮ ਹੈ ਜਾਂ ਜਨਰਲ ਹਨ, ਉਹਨਾਂ ਨੇ ਸੋਚਿਆ ਵੀ ਹੁਣ ਪਾਕਿਸਤਾਨ ਨਾਲ ਪੰਗਾ ਲੈਣ ਦੀ ਇੱਕੋ ਕੰਮ ਹੈ ਕਿ ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਜਾਵੇ। ਕੁਛ ਪਾਕਿਸਤਾਨ ਦੀ ਮਜਬੂਰੀ ਇਹੋ ਜਿਹੀ ਸੀ ਕਿ ਉਹਨੇ, ਜਿਹਨੂੰ ਅੱਜ ਬੰਗਲਾਦੇਸ਼ ਕਹਿੰਦੇ ਆ, ਉਸ ਏਰੀਆ ਦੇ ਵਿੱਚ ਉੱਥੋਂ ਦੇ ਲੋਕਾਂ ਨੂੰ ਬੜਾ ਪਰੇਸ਼ਾਨ ਕੀਤਾ, ਧੀਆਂ ਭੈਣਾਂ ਨੂੰ ਬੜਾ ਪਰੇਸ਼ਾਨ ਕੀਤਾ। ਉਹਨਾਂ ਨੇ ਹਿੰਦੁਸਤਾਨ ਦੇ ਅੱਗੇ ਅਰਜ਼ ਕੀਤੀ, ਅਸਾਮ ਦਾ ਤੇ ਬੰਗਾਲ ਦਾ ਬਾਰਡਰ ਕ੍ਰਾਸ ਕਰਕੇ ਹਿੰਦੁਸਤਾਨ ਆਉਣਾ ਪਿਆ। ਫਿਰ ਉਹ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜੰਗ ਲੜੀ। 3 ਤਰੀਕ ਨੂੰ, 3 ਦਸੰਬਰ ਨੂੰ ਪਾਕਿਸਤਾਨ ਨੇ ਸਵੇਰੇ ਸਵੇਰੇ 4 ਵਜੇ, 4 ਜਾਂ 5 ਵਜੇ ਅੱਠ ਹਿੰਦੁਸਤਾਨ ਦੇ ਬੇਸ ਅੰਮ੍ਰਿਤਸਰ, ਆਦਮਪੁਰ, ਹਲਵਾਰਾ, ਜੋਧਪੁਰ, ਆਗਰਾ ਅਟੈਕ ਕਰਕੇ ਸਾਡੇ ਰਨਵੇ ਨੂੰ ਨੁਕਸਾਨ ਪਹੁੰਚਾਇਆ। ਲੇਕਿਨ ਕਹਿੰਦੇ ਹਨ ਕਿ ਜਦੋਂ ਲੜਾਈ ਹੋਵੇ ਤੇ ਚੁੱਪ ਕਰਕੇ ਨਹੀਂ ਬਹਿਣਾ ਚਾਹੀਦਾ। ਉਹ ਅਟੈਕ ਕਰਕੇ ਬਹਿ ਗਿਆ ਤੇ ਸਾਡੀ ਹਿੰਦੁਸਤਾਨ ਦੀ ਫੌਜਾਂ ਨੇ ਫਿਰ 2 ਦਿਨ, 3 ਦਿਨ ਬੰਬ ਸੁੱਟ ਸੁੱਟ ਕੇ ਪਾਕਿਸਤਾਨ ਦੇ ਉਹ ਬੰਗਲਾਦੇਸ਼ ਵਾਲੇ ਏਰੀਆ ਤੇ ਪਾਕਿਸਤਾਨ ਦੇ ਏਰੀਆ ਦੇ ਸਾਰੇ ਜਿੰਨੇ ਰਨਵੇ ਸੀ ਤੋੜ ਤੇ, ਸੋ that ਉੱਠ ਹੀ ਨਾ ਸਕੇ। ਦੂਜੀ 71 ਵਾਰ ਦੇ ਵਿੱਚ ਨੇਵੀ ਨੇ ਬੜਾ ਤਕੜਾ ਪਾਰਟ ਅਦਾ ਕੀਤਾ। ਨੇਵੀ ਨੇ ਸਾਰਾ ਸਮੁੰਦਰ ਪਾਕਿਸਤਾਨ ਵਾਲਾ ਤੇ ਬੰਗਲਾਦੇਸ਼ ਵਾਲਾ ਆਪਣੇ ਅਟੈਕ ਦੇ ਨਾਲ ਆਪਣਾ ਕੰਟਰੋਲ ਕਰ ਰੱਖਿਆ ਕਿ ਪਾਕਿਸਤਾਨ ਉਧਰ ਬੰਗਲਾਦੇਸ਼ ਵਾਲੇ ਕੋਈ ਸਮਾਨ ਨਾ ਪਹੁੰਚਾ ਸਕੇ। ਥਲ ਸੈਨਾ ਨੇ, ਜਿਹੜੇ ਫੌਜ ਸੀ ਉੱਥੇ ਬੰਗਲਾਦੇਸ਼ ਦੇ ਵਿੱਚ ਪਾਕਿਸਤਾਨ ਦੀ, ਜਨਰਲ ਨਿਆਜ਼ੀ ਦੇ ਕਮਾਂਡ ਹੇਠ, ਉਹਨੂੰ ਇਹੋ ਜਿਹਾ ਸਬਕ ਸਿਖਾਇਆ, ਇਹੋ ਜਿਹਾ ਸਬਕ ਸਿਖਾਇਆ ਕਿ ਇੱਕ ਹਫ਼ਤਾ 6 ਦਿਨ ਦੀ ਲੜਾਈ ਦੇ ਵਿੱਚ ਜਨਰਲ ਨਿਆਜ਼ੀ ਨੂੰ ਮਜਬੂਰ ਹੋਣਾ ਪਿਆ, ਕਿਉਂਕਿ ਉਹਦੇ ਕੋਲ ਅਸਲਾ ਨਹੀਂ ਆ ਰਿਹਾ ਸੀ, ਉਹਦੇ ਕੋਲ ਖਾਣ ਪੀਣ ਪਾਕਿਸਤਾਨ ਨਹੀਂ ਆ ਰਿਹਾ ਸੀ, ਆਪਣੇ 93,000 ਹਥਿਆਰਬੰਦ ਫੌਜੀਆਂ ਦੇ ਨਾਲ ਸਰੈਂਡਰ ਕਰਨ ਵਾਸਤੇ ਮਜਬੂਰ ਹੋਣਾ ਪਿਆ।
ਮੈਨੂੰ ਇਸ ਤੋਂ ਕਿ ਫੌਜੀ ਸਾਹਿਬ, ਸੌਰੀ, ਬੇਦੀ ਸਾਹਿਬ ਦੀ ਗੱਲ ਕਰੀਏ ਲੜਾਈ ਦੀ, ਲੜਾਈ ਹਮੇਸ਼ਾ ਦਿਨ ਦੀ ਚੱਲਦੀ ਰਹੀ ਕਿ ਜਾਂ ਦਿਨ ਰਾਤ ਲੜਾਈਆਂ ਜਿਹੜੀਆਂ ਚੱਲਦੀਆਂ ਰਹੀਆਂ ਸੀ ਉਸ ਵਕਤ ਦੇ ਟਾਈਮ ਤੇ?
ਦੇਖੋ ਜੀ, ਹੁਣ ਤੇ ਲੜਾਈ ਦਿਨ ਰਾਤ ਦਾ ਤੇ ਕੋਈ ਫਰਕ ਹੀ ਨਹੀਂ ਹੈ। ਉਦੋਂ 65 ਦੀ ਲੜਾਈ ਲਾ ਲਓ ਜਾਂ 48 ਲਾ ਲਓ, ਉਦੋਂ ਮੋਸਟਲੀ ਦਿਨ ਦੀ ਲੜਾਈ ਹੁੰਦੀ ਸੀ ਤੇ ਰਾਤ ਨੂੰ ਫਿਰ ਸਾਡੇ, ਜਿੰਨੀ ਕੁ ਮੈਂ ਨੌਲੇਜ ਰੱਖਦਾ ਜਾਂ ਜਿੰਨਾ ਕੁ ਮੈਂ ਪੜ੍ਹਿਆ ਵਾ, ਜਿੱਥੇ ਅਟੈਕ ਕਰਨਾ ਹੁੰਦਾ ਸੀ ਰਾਤ ਨੂੰ, ਫਿਰ ਉਸ ਹਨੇਰੇ ਦੇ ਵਿੱਚ ਉਹ ਸਰਕ ਕੇ ਆਪਾਂ ਜਿੱਦਾਂ ਕਹਿੰਦੇ ਕਰੋਲਿੰਗ ਕਰਕੇ ਉਸ ਜਗ੍ਹਾ ਦੇ ਕੋਲ ਪਹੁੰਚ ਜਾਈਦੀ ਸੀ ਤੇ ਸਵੇਰੇ ਸਵੇਰੇ ਅਟੈਕ ਕੀਤਾ ਜਾਂਦਾ ਸੀ। ਉਹ ਤੁਸੀਂ LOC 'ਚ ਜਾਂ ਕਾਰਗਿਲ ਦੀ ਲੜਾਈ ਪਿਕਚਰਾਂ 'ਚ ਵੀ ਦੇਖਿਆ ਵੀ ਕਿੱਦਾਂ ਸਾਡੀ ਫੌਜ ਪਹਿਲੇ ਸਵੇਰੇ ਸਵੇਰੇ ਲੋ ਫੁੱਟਣ ਤੋਂ ਪਹਾੜੀਆਂ ਪਰ ਪਹੁੰਚ ਜਾਂਦੀ ਹੈ ਤੇ ਮੁੜ ਕੇ ਅਟੈਕ ਕੀਤਾ ਜਾਂਦਾ ਹੈ।
ਅਸੀਂ ਦੇਖਿਆ ਹੈਗਾ ਕਿ ਬੇਦੀ ਸਾਹਿਬ, ਖਾਸ ਕਰਕੇ ਜਿਹੜੀਆਂ ਲੜਾਈਆਂ ਨੇ, ਖੁੱਲ੍ਹਾ ਏਰੀਆ ਹੁੰਦਾ ਸੀ ਜਿਹੜਾ, ਖੁੱਲ੍ਹੀ ਗਰਾਊਂਡ 'ਚ ਉੱਥੇ ਜਿਹੜੇ ਲੜਾਈ ਲੜੀ ਜਾਂਦੀ ਸੀ। ਪਰ ਅੱਜ ਕੱਲ੍ਹ ਦੀ ਲੜਾਈ ਅਸੀਂ ਦੇਖਿਆ, ਜਿਵੇਂ ਹੁਣ ਪਿੱਛੇ ਜਿਹੇ ਹਮਲਾ ਹੋਇਆ ਸੀ ਜਿਹੜਾ ਲੋਕਾਂ ਦੇ ਘਰਾਂ ਤੱਕ ਤੇ ਹਮਲਾ ਕੀਤਾ ਗਿਆ। ਕੀ ਲੱਗਦਾ ਲੜਾਈਆਂ 'ਚ ਫਰਕ ਹੋ ਗਿਆ ਪਹਿਲੇ ਸਮੇਂ ਤੋਂ ਹੁਣ ਦੀ ਲੜਾਈ ਵਿੱਚ?
ਨਹੀਂ, ਦੇਖੀਏ, ਮੋਸਟ ਪ੍ਰੋਬਬਲੀ ਕੋਈ ਵੀ ਕੰਟਰੀ ਹੈ, ਉਹ ਸਿਵਲੀਅਨ ਨੂੰ ਤੰਗ ਕਰਕੇ ਰਾਜੀ ਨਹੀਂ ਹੈ, ਕਿਉਂਕਿ ਸਿਵਲੀਅਨ ਨੇ ਲੜਨਾ ਨਹੀਂ ਹੁੰਦਾ, ਫੌਜ ਨੂੰ ਖਤਮ ਕਰਨਾ ਹੁੰਦਾ ਕਿ ਫੌਜ ਖਤਮ ਹੈ ਤਾਂ ਸਿਵਲੀਅਨ ਸਰੈਂਡਰ, ਉੱਥੇ ਕੈਪਚਰ ਕਰ ਲਾਂਗੇ। ਲੇਕਿਨ ਕਈ ਵਾਰੀ ਕੀ ਹੁੰਦਾ ਕਿ ਕੁਛ ਇਹੋ ਜਿਹੇ ਦਿਮਾਗ ਬੈਠੇ ਹੁੰਦੇ ਹਨ ਕਿ ਚਲੋ ਇੱਕ ਦੋ ਗੋਲਾ ਉਧਰ ਸੁੱਟੋ, ਉਧਰ ਜੋ ਵੀ ਕਰਨਾ ਹੈ, ਇਹਨਾਂ ਨੇ ਇਸ ਕੰਟਰੀ ਨੂੰ ਡਿਸਟਰਬ ਕਰਕੇ ਰੱਖਣਾ। ਤੇ ਪਾਕਿਸਤਾਨ ਨੇ ਉਹੀ ਸੋਚਿਆ ਬਈ ਹੁਣ ਦੇਖੋ ਜਿਹੜਾ ਪਹਿਲਗਾਮ ਦੇ ਵਿੱਚ ਸਾਡੇ ਉਹ 25-26 ਜਿਹੜੇ ਘੁੰਮਣ ਆਏ ਸੀ, ਮਾਰ ਤੇ। ਕਿਆ ਯਾਰ, ਆ ਫਿਰ ਪੰਜਾਬ ਦੇ ਬਾਰਡਰ ਦੇ ਉੱਪਰ ਖਾਧੀ ਕਿ ਨਹੀਂ ਖਾਧੀ? 70 ਦੀ, ਮਤਲਬ 71 ਦੀ ਲੜਾਈ ਦੇ ਵਿੱਚ ਮੇਜਰ ਚਾਂਦਪੁਰੀ ਨੇ 120 ਬੰਦਿਆਂ ਜਵਾਨਾਂ ਦੇ ਨਾਲ ਪਾਕਿਸਤਾਨ ਦੇ 200-300 ਤੋਂ ਉੱਪਰ ਟੈਂਕ ਤੇ 10,000 ਤੋਂ ਉੱਪਰ ਫੌਜੀ ਸੀ, ਜਿਨ੍ਹਾਂ ਨੂੰ ਸਾਰੀ ਰਾਤ ਰੋਕ ਕੇ ਰੱਖਿਆ, ਕਿਉਂਕਿ ਉਹਨੂੰ ਹੁਕਮ ਹੋ ਗਿਆ ਸੀ ਕਿ ਵਿਡਰਾ ਕਰ ਲਾ, ਨਹੀਂ ਤਾਂ ਫਾਈਟ। ਐਂਡ ਉਹਨੇ ਚੁਣਿਆ ਕਿ ਮੈਂ ਲੜਾਈ ਲੜਾਂਗਾ, ਉਹਨੇ ਰੋਕ ਕੇ ਰੱਖਿਆ ਤੇ ਜਿਹਦੇ ਉੱਪਰ ਸੰਨੀ ਦਿਓਲ ਨੇ ਪਿਕਚਰ ਵੀ ਬਣਾਈ। ਵੱਖਰੀ ਗੱਲ ਹੈ, ਥੋੜ੍ਹਾ ਸੰਨੀ ਦਿਓਲ ਦੀ ਪਿਕਚਰ ਦੇ ਵਿੱਚ ਥੋੜ੍ਹਾ ਮਸਾਲਾ ਭਰਨਾ ਪੈਂਦਾ ਹੈ, ਭਰਨਾ ਵੀ ਪੈਂਦਾ ਹੈ। ਮੈਨੂੰ ਯਾਦ ਹੈ ਜਦੋਂ ਮੈਂ ਵੀ ਪਿਕਚਰ ਵੇਖਣ ਗਿਆ ਸੀ ਅੰਮ੍ਰਿਤਸਰ, ਤੇ ਟਰਾਲੀਆਂ 'ਚ ਭਰ ਕੇ ਲੋਕ ਪਿੰਡਾਂ 'ਚ ਆਉਂਦੇ ਸੀ, ਤੇ ਸੰਨੀ ਦਿਓਲ ਦਾ ਉਹ ਸੀਨ ਜਦੋਂ ਮੋਰਚੇ 'ਚੋਂ ਨਿਕਲ ਕੇ ਉੱਧਰ ਜਾ ਕੇ ਐਂ ਛਾਤੀ ਚੌੜੀ ਕਰਕੇ ਆਵਾਜ਼ ਦਿੰਦਾ ਹੈ, ਕਿਆ ਬਾਤ ਹੈ। ਸਾਡੇ ਪੰਜਾਬ ਦੇ ਜਵਾਨ ਜਾਂ ਹਿੰਦੁਸਤਾਨ ਦੇ ਜਵਾਨ ਐਸੇ ਆ, ਮੋਰਚੇ 'ਚੋਂ ਬਾਹਰ ਨਿਕਲ ਕੇ ਲੜਨ ਨੂੰ ਤਿਆਰ ਬੈਠੇ।
ਕੀ ਲੱਗਦਾ ਨਹੀਂ ਬੇਦੀ ਸਾਹਿਬ, ਹਜੇ ਵੀ ਜਿਹੜੇ ਨੇ ਸਾਡੇ ਜਵਾਨਾਂ 'ਚ, ਖਾਸ ਕਰਕੇ ਪੰਜਾਬ ਦੇ ਜਵਾਨਾਂ 'ਚ ਹਜੇ ਵੀ ਪੂਰਾ ਗਰਮ ਖੂਨ ਆ, ਹਜੇ ਵੀ ਉਹ ਜੋਸ਼ ਆ, ਅੱਜ ਵੀ ਇਹਨਾਂ ਨੂੰ ਬਾਰਡਰਾਂ ਤੇ ਖਿਲਾਰਿਆ? ਤੇ ਮੈਨੂੰ ਲੱਗਦਾ ਵੀ ਜੰਗ ਵੀ ਐਸੇ ਕਰਕੇ ਰੁਕੀ ਆ ਕਿਉਂਕਿ ਬਾਰਡਰਾਂ ਉੱਤੇ ਸਾਡੇ ਪੰਜਾਬੀ ਜਵਾਨ ਨੇ। ਕੀ ਲੱਗਦਾ ਵੀ ਜਦੋਂ ਜੰਗ ਲੜਦੀ ਆ, ਸਭ ਤੋਂ ਪਹਿਲਾਂ ਪੰਜਾਬੀ ਜਵਾਨ ਅਗਾੜੀ ਹੁੰਦਾ ਵਾ ਤੇ ਹਮੇਸ਼ਾ ਚਾਹੇ ਦੁਸ਼ਮਣ ਪਾਕਿਸਤਾਨ ਆ, ਚਾਹੇ ਚੀਨ ਆ, ਉਹਨੂੰ ਮੂੰਹ ਦੀ ਖਾਣੀ ਪੈਂਦੀ ਆ?
ਸਰ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਜੀ।
ਜਦੋਂ ਅਸੀਂ ਦੇਸ਼ ਦੀ ਵਰਦੀ ਪਾ ਲੈਂਦੇ ਹਾਂ, ਕੋਈ ਮਰਾਠੀ ਹੋਵੇ, ਗੁਜਰਾਤੀ ਹੋਵੇ, ਹਰਿਆਣਵੀ ਹੋਵੇ, ਮਰਾਠੀ ਹੋਵੇ, ਜੋ ਵੀ ਹੋਵੇ, ਉਹ ਸ਼ੇਰ ਬਣ ਜਾਂਦਾ ਹੈ। ਅਸੀਂ ਤਾਂ ਪਹਿਲੇ ਹੀ ਸ਼ੇਰ ਸੀ ਪੰਜਾਬੀ। ਮੇਰੇ ਕਲਗੀ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਸਿੰਘ ਸਜਾ ਤੇ ਸ਼ੇਰ ਸੀ, ਲੜਦੇ ਮਾਰਸ਼ਲ ਕੌਮ ਸੀ, ਤੇ ਅਸੀਂ ਉੱਤੋਂ ਪਾ ਲਈ ਵਰਦੀ, ਅਸੀਂ ਤੇ ਸ਼ੇਰਾਂ ਦੇ ਵੀ ਸ਼ੇਰ ਬਣ ਗਏ ਫਿਰ। ਤੇ ਇਸ ਕਰਕੇ ਪਾਕਿਸਤਾਨ ਵੀ ਪੰਜਾਬੀਆਂ ਤੋਂ ਡਰਦਾ। ਉਹ ਬੜੀ ਵਾਰੀ ਕਹਿ ਚੁੱਕੇ ਉਹਨਾਂ ਦੇ ਜਰਨੈਲ ਕਿ ਇਹਨਾਂ ਪੰਜਾਬੀਆਂ ਨੂੰ ਆਪਣੇ ਵੱਲ ਕਰ ਲਓ, ਬਾਕੀ ਹਿੰਦੁਸਤਾਨ ਮੇਰੇ ਵੱਲ ਹੈ। ਐਸਾ ਕੁਛ ਨਹੀਂ, ਹਿੰਦੁਸਤਾਨ ਤੇਰੇ ਵੱਲ ਕਿੱਥੋਂ ਆਏਗਾ? ਹਿੰਦੁਸਤਾਨ ਤੇਰਾ ਪਿਓ ਹੈ। ਤੈਨੂੰ 47 ਚ ਇੱਕ ਬੱਚਾ ਸਮਝ ਕੇ ਵੱਖਰਾ ਕੀਤਾ ਸੀ ਵੀ ਚੱਲ ਤੂੰ ਆਪਣੀ ਇੰਜੋਇਮੈਂਟ ਕਰ ਲਾ, ਪਰ ਤੂੰ ਇੰਜੋਇਮੈਂਟ ਨਹੀਂ ਕਰ ਰਿਹਾ। ਬਾਹਰੋਂ ਚਾਈਨਾ ਤੇ ਅਮਰੀਕਾ ਦਾ ਸਮਾਨ ਲੈ ਕੇ, ਪੈਸੇ ਲੈ ਕੇ ਸਾਡੇ ਨਾਲ ਲੜਨ ਨੂੰ ਤਿਆਰ ਹੈ। ਆਉਣ ਵਾਲਾ ਸਮਾਂ ਤੇਰੇ ਵਾਸਤੇ ਬਹੁਤ ਮਾੜਾ ਈ। ਬੰਗਲਾਦੇਸ਼ 71 'ਚ ਆਜ਼ਾਦ ਹੋ ਗਿਆ, ਆਉਣ ਵਾਲੇ ਸਿੰਧ ਵੀ ਆਜ਼ਾਦ ਹੋ ਜਾਣਾ ਈ, ਬਲੋਚਿਸਤਾਨ ਵੀ ਤੇਰੇ ਤੋਂ ਵਿਛੜੇ ਪਈ, ਬਸ ਐਵੇਂ ਲਾਹੌਰ 'ਚ ਬੈਠਾ ਰਹੀਂ, ਟੱਲੀ ਖੜਕਾਉਂਦਾ ਰਹੀਂ।
ਬਿਲਕੁਲ ਜੀ। ਤੇ ਮੈਨੂੰ ਇਸ ਬੇਦੀ ਸਾਹਿਬ, ਅਸੀਂ ਦੇਖਿਆ ਵੀ ਤੁਸੀਂ ਕਦੋਂ ਭਰਤੀ ਹੋਏ ਸੀ? ਤੁਹਾਡੇ 'ਚ ਕਦੋਂ ਜਜ਼ਬਾ ਜਾਗਿਆ, ਜਨੂੰਨ ਕਦੋਂ ਜਾਗਿਆ ਵੀ ਇਹ ਦੇਸ਼ ਦੀ ਸੇਵਾ ਕੀਤੀ ਜਾਵੇ? ਤੁਹਾਡੇ ਵਿੱਚ ਕਦੋਂ ਦਾ ਜਿਹੜਾ ਜਨੂੰਨ ਸੀ? ਤੁਹਾਡੀ ਉਮਰ ਕਿੰਨੀ ਸੀ ਜਦੋਂ ਭਰਤੀ ਹੋਏ ਸੀ?
ਮੈਂ ਉਦੋਂ ਜੀ 18.5 ਸਾਲ ਦਾ ਸੀ। BCom second year Khalsa college ਪੜ੍ਹਦਾ ਸੀ। ਟਾਊਨ ਹਾਲ ਮੇਰੀ ਹਾਇਰ ਸੈਕੰਡਰੀ ਸੀ। ਮੈਂ ਨੈਸ਼ਨਲ ਅਵਾਰਡੀ ਹਾਂ ਜੀ। ਰਾਸ਼ਟਰਪਤੀ ਉਦੋਂ ਬਾਹਰ ਗਏ ਸੀ ਤੇ ਵੀਵੀ ਜੱਟੀ ਸਾਹਿਬ ਸੀ, ਮੇਰਾ ਦਿੱਲੀ ਦੇ ਵਿੱਚ ਉਹਨਾਂ ਨਾਲ ਫੋਟੋ ਹੈ ਰਾਸ਼ਟਰਪਤੀ ਅਵਾਰਡੀ ਦੀ। 71 ਵਾਰ ਦੇ ਵਿੱਚ ਅਸੀਂ ਭਾਰੀ ਭੱਜ ਨੱਸ ਕੀਤੀ, ਫੌਜ ਦੀ ਨਾਲ ਮਦਦ ਕੀਤੀ, ਮਹੱਲਿਆਂ ਦੇ ਵਿੱਚ ਲੋਕਾਂ ਨੂੰ ਜੋ ਵੀ ਕਹਿੰਦੇ ਹੁੰਦੇ ਆ, ਜੋ ਸਾਨੂੰ ਦੱਸਿਆ ਗਿਆ ਸਿਵਲ ਡਿਫੈਂਸ ਵੱਲੋਂ। ਬਸ ਖਾਲਸਾ ਕਾਲਜ ਦੇ ਅਸੀਂ ਪੰਜ ਛੇ ਕਿੱਤਿਆਂ ਦੇ ਮੁੰਡੇ ਇਕੱਠੇ ਹੋ ਕੇ ਰੁਪਈਆ ਉਹਨਾਂ ਦਿਨਾਂ 'ਚ 4-5 ਹਜ਼ਾਰ ਇਕੱਠਾ ਕਰਕੇ ਪੰਜ ਛੇ ਟਾਂਗਿਆਂ 'ਚ ਸੇਬ, ਕੇਲੇ, ਹੋਰ ਖਾਣ ਪੀਣ ਦਾ ਸਮਾਨ ਅਟਾਰੀ ਬਾਰਡਰ ਦੇ ਮੋਰਚਿਆਂ ਦੇ ਵਿੱਚ ਜਾ ਕੇ ਫੌਜੀਆਂ ਨੂੰ ਵੰਡ ਕੇ ਆਏ। ਜਦੋਂ ਉਹਨਾਂ ਨੂੰ ਵਰਦੀਆਂ 'ਚ ਵੇਖਿਆ, ਆਪਣੇ ਪੰਜਾਬੀਆਂ ਨੂੰ, ਮਰਾਠੀਆਂ ਨੂੰ, ਜਿਹਨਾਂ ਨੂੰ, ਇੰਨੀ ਖੁਸ਼ੀ ਹੋਈ ਕਿ ਵਾਹ ਵੀ ਵਾਹ, ਇਹ ਤੇ ਕੌਮ ਹੀ ਵੱਖਰੀ ਹੈ, ਇਹ ਤੇ ਕੌਮ ਹੀ ਵੱਖਰੀ ਹੈ, ਇਹ ਕੌਮ ਹੀ ਵੱਖਰੀ ਹੈ। ਸੋ ਮੈਨੂੰ ਉਦੋਂ ਮਨ 'ਚ ਆ ਗਿਆ ਕਿ ਮੈਂ ਬੀਕਾਮ ਕਰਕੇ ਕਲਰਕ ਨਹੀਂ ਬਣਨਾ, ਮੈਂ ਭਰਤੀ ਹੋਣਾ ਹੈ। ਅੰਬਾਲੇ ਅਸੀਂ 72 ਚ ਗਏ, ਬਾਬੇ ਦੀ ਕਿਰਪਾ, ਸ਼ਹੀਦਾਂ ਵਾਲੇ ਦੀ ਕਿਰਪਾ ਰਹੀ। I was selected and Bangalore training ਕੀਤੀ ਐਂਡ ਮੌਕਾ ਮਿਲਿਆ ਇਸ ਨਾਚੀਜ਼ ਨੂੰ ਆਪਣੇ ਭਾਰਤ ਦੇਸ਼ ਦੀ ਏਅਰ ਫੋਰਸ 'ਚ ਲੈ ਕੇ ਸੇਵਾ ਕਰਨ।
ਮੈਨੂੰ ਦੱਸੋ ਬੇਦੀ ਸਾਹਿਬ, ਕਿੱਥੇ ਕਿੱਥੇ ਜਾ ਕੇ ਤੁਹਾਡੀ ਜਿਹੜੀ ਆ ਸੇਵਾ ਤੁਸੀਂ ਨਿਭਾਈ ਹੈ ਦੇਸ਼ ਦੀ? ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਚੋਂ ਬਾਹਰ ਵੀ ਵੱਖ-ਵੱਖ ਇਲਾਕਿਆਂ 'ਚ ਤੁਸੀਂ ਸੇਵਾ ਕੀਤੀ ਆ। ਕਿਸ ਤਰ੍ਹਾਂ ਦਾ ਤੁਹਾਡਾ ਡਿਊਟੀ ਦਾ ਜਿਹੜਾ ਸਫ਼ਰ ਕਿਸ ਤਰ੍ਹਾਂ ਰਿਹਾ?
ਦੇਖੋ ਜੀ, ਟ੍ਰੇਨਿੰਗ ਤੋਂ ਬਾਅਦ ਮੇਰੀ ਕਾਨਪੁਰ ਪੋਸਟਿੰਗ, ਮੈਂ ਮੈਡੀਕਲ ਦਾ ਬੰਦਾ ਜੀ, ਹਸਪੀਟਲ ਦੇ ਵਿੱਚ। ਉਸ ਤੋਂ ਬਾਅਦ ਮੇਰੀ ਜੋਧਪੁਰ ਪੋਸਟਿੰਗ ਆ ਗਈ। ਜੋਧਪੁਰ ਤੋਂ ਬਾਅਦ ਅਸਾਮ ਮੇਰੀ ਛਬੂਆ ਪੋਸਟਿੰਗ ਆਈ। ਉੱਥੇ ਮੈਨੂੰ ਬੜਾ ਮੌਕਾ ਮਿਲਿਆ, ਜੋ ਮੇਰੇ ਅੰਦਰ ਇੱਕ ਜਲਵਾ ਸੀ ਸੇਵਾ ਕਰਨ ਦਾ, ਕਿਉਂਕਿ ਉੱਥੇ ਜਿਹੜੇ ਚਾਈਨਾ ਬਾਰਡਰ ਤੇ ਸਾਡੀ ALG, ਜਿਹਨੂੰ ਐਡਵਾਂਸ ਲੈਂਡਿੰਗ ਗਰਾਊਂਡ ਕਹਿੰਦੇ ਆ, ਜਿੱਥੇ ਜਹਾਜ਼ ਨਹੀਂ ਜਾ ਸਕਦੇ, ਉੱਥੋਂ ਫਿਰ BSF ਦੇ ਜਾਂ ਆਰਮੀ ਦੇ ਜਾਂ ਸਿਵਲ ਦੇ ਜਿਹੜੇ ਬਿਮਾਰ ਹੋ ਜਾਂਦੇ ਸੀ, ਉਹਨਾਂ ਨੂੰ ਅਸੀਂ ਹੈਲੀਕਾਪਟਰ ਚੁੱਕ ਕੇ ਲਿਆਉਂਦੇ ਸੀ। ਉੱਥੇ ਜਿਹੜਾ ਚੇਤਕ ਹੈਲੀਕਾਪਟਰ ਹੈ, ਉਹਦੇ ਇੱਕ ਪਾਇਲਟ, ਕੋ ਪਾਇਲਟ, ਡਾਕਟਰ, ਪਿਛਲੇ ਬੰਨੇ ਸਟ੍ਰੈਚਰ ਲੱਗਾ ਹੁੰਦਾ ਸੀ ਪੇਸ਼ੈਂਟ ਵਾਸਤੇ। ਜਾਂ ਮੇਰਾ ਡਾਕਟਰ ਜਾਂਦਾ ਸੀ ਜਾਂ ਮੈਨੂੰ ਅੰਮ੍ਰਿਤਸਰੀਆ ਤਕੜਾ ਸਮਾਰਟ ਸਮਝ ਕੇ ਉਹਨੂੰ ਭੇਜਦੇ ਸੀ।
ਪਾਇਲਟ, ਕੋ ਪਾਇਲਟ ਨਾਲ ਮੈਂ ਬੈਠਾ ਹੁੰਦਾ, ਗਲੂਕੋਸ ਲੱਗਾ ਹੁੰਦਾ ਪੇਸ਼ੈਂਟ ਦੇ ਵਿੱਚ। ਅਸੀਂ ਫਿਰ ਸਵੇਰੇ ਜਾਂਦੇ ਸਾਂ, ਉੱਥੋਂ ALG ਤੋਂ, ਚਾਈਨਾ ਬਾਰਡਰ ਤੋਂ ਆਪਣਾ ਪੇਸ਼ੈਂਟ ਚੁੱਕ ਕੇ ਲਿਆਉਂਦੇ ਹਾਂ। ਕਈ ਵਾਰੀ ਦਿਨ ਦੇ ਦੋ ਦੋ ਦਿਨ ਲੱਗ ਜਾਂਦੇ ਸੀ, ਕਿਉਂਕਿ ਵੈਦਰ ਇੰਨਾ ਕਲੀਅਰ ਨਹੀਂ ਹੁੰਦਾ ਸੀ, ਬੱਦਲ ਛਾਏ ਹੁੰਦੇ ਸੀ ਪਹਾੜੀਆਂ ਦੇ ਵਿੱਚ, ਤੇ ਦੋ ਦੋ ਦਿਨ ਬਾਅਦ ਵੀ ਅਸੀਂ ਉੱਥੇ ਜਾ ਕੇ ਸੇਵਾ ਨਿਭਾਉਂਦੇ ਰਹੇ। ਉਹ ਮੈਨੂੰ ਬੜਾ ਅੱਛਾ ਮੌਕਾ ਮਿਲਿਆ ਇੱਕ ਜ਼ਿੰਦਗੀ ਦੇ ਵਿੱਚ।
ਮੈਨੂੰ ਇਸ ਵੀ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦਾ ਕਿੰਨਾ ਕੁ ਸਹਿਯੋਗ ਸੀ? ਅਸੀਂ ਦੇਖਿਆ ਜਦੋਂ ਵੀ ਕਿਤੇ ਬੱਚਾ ਕਿਤੇ ਫੌਜ 'ਚ ਭਰਤੀ ਹੁੰਦਾ ਤੇ ਖਾਸ ਕਰਕੇ ਮਾਂ ਦਾ ਜਿਹੜਾ ਦਿਲ ਬੜਾ ਨਰਮ ਹੁੰਦਾ ਵਾ, ਤੇ ਮਾਂ ਹਮੇਸ਼ਾ ਕਹਿੰਦੀ ਆਪਣੇ ਪੁੱਤ ਨੂੰ ਵੀ ਪੁੱਤ ਵਾਪਸ ਆ ਜਾ ਦੇਸ਼ ਦੀ ਸੇਵਾ ਕਰਨ, ਕਿਉਂਕਿ ਅਸੀਂ ਦੇਖਿਆ ਮਾਵਾਂ ਜਿਹੜੀਆਂ ਹੁੰਦੀਆਂ ਨੇ ਬੜੀ ਨਰਮ ਦਿਲ ਹੁੰਦੀਆਂ ਨੇ। ਜਦੋਂ ਪਤਾ ਲੱਗਦਾ ਵੀ ਜੰਗ ਸ਼ੁਰੂ ਹੋ ਗਈ ਆ, ਜੰਗ ਲੱਗਣੀ ਆ, ਉਦੋਂ ਹਾਲਾਤ ਕੀ ਸੀ? ਤੁਹਾਡੇ ਵੀ ਕਦੀ ਮਾਤਾ ਪਿਤਾ ਨੇ ਕਦੀ ਇਸ ਤਰ੍ਹਾਂ ਕਿਹਾ? ਦਰਸ਼ਕਾਂ ਨੂੰ ਕੋਈ ਗੱਲ ਸਾਂਝੀ ਕਰਦੇ ਹੋ ਆਪਣੀ।
ਅਸੀਂ ਜੀ, ਮੈਂ ਕਿੱਤਿਆਂ ਦਾ ਰਹਿਣ ਵਾਲਾ, ਸ਼ਹੀਦਾਂ ਅੰਮ੍ਰਿਤਸਰ ਦਾ, ਬਾਬਾ ਦੀਪ ਸਿੰਘ ਦੇ ਕੋਲ। ਛੇ ਭਰਾ, ਦੋ ਭੈਣਾਂ। ਫਾਦਰ ਮੇਰਾ ਤਹਿਸੀਲਦਾਰ ਸੀ, ਬਾਅਦ ਚ ਰਿਟਾਇਰ ਹੋ ਗਿਆ ਸੀ। ਇਹ ਤੇ ਗੱਲ ਹੀ ਛੱਡ ਦਿਓ ਕਿ ਐਡੇ ਵੱਡੇ ਪਰਿਵਾਰ ਸੀ, ਜੇ ਇੱਕ ਅੱਧਾ ਬੰਦਾ ਇੱਧਰ ਨਿਕਲ ਹੀ ਜਾਂਦਾ ਸੀ, ਪਰਿਵਾਰਾਂ ਨੂੰ ਪਤਾ ਨਹੀਂ ਲੱਗਦਾ ਸੀ। ਹੁਣ ਤੇ ਇੱਕ ਇੱਕ ਬੱਚਾ ਇੱਧਰ ਰਾਤ ਨੂੰ ਆਵੇ ਤੇ ਮਾਵਾਂ ਰੋਣਾ ਚਾਲੂ ਕਰ ਦਿੰਦੀਆਂ। ਪਰ ਮੇਰੀ ਮਾਂ ਬਹੁਤ ਚੰਗੀ ਸੀ। ਮੈਨੂੰ ਉਸ ਗਲੀ ਦੇ ਵਿੱਚ ਰਹਿ ਕੇ ਇਹੋ ਜਿਹੇ ਕਈ ਉਸਤਾਦ ਮਿਲ ਗਏ। ਮੈਨੂੰ 11ਵੀਂ ਚ ਕੁਸ਼ਤੀ 'ਚ ਪਾ ਦਿੱਤਾ ਜੀ, ਬਈ ਸਿਹਤ ਬਣਾਉਣ ਵਾਸਤੇ ਡੰਡ ਬੈਠਕਾਂ ਮਾਰਨੀਆਂ, ਅਖਾੜੇ ਕੁਸ਼ਤੀ ਲੜਨੀ। ਤੇ ਉਹ 'ਚ ਮੇਰੀ ਮਾਂ ਦਾ ਬੜਾ ਯੋਗਦਾਨ ਹੈ, ਕਿਉਂਕਿ ਮੈਨੂੰ ਦੁੱਧ ਚਾਹੀਦਾ ਹੁੰਦਾ ਸੀ। ਫਾਦਰ ਰਿਟਾਇਰ ਸੀ, 2 ਰੁਪਏ ਰੋਜ਼ ਦੇ ਖਾਣ ਨੂੰ ਮਿਲਦੇ ਸੀ, 2 ਰੁਪਏ ਦੀ ਸ਼ਰਦਾਈ ਆਉਂਦੀ ਸੀ 20 ਬਦਾਮਾਂ ਵਾਲੀ, 8 ਆਨੇ ਦੀ ਲੱਸੀ ਪੀਈ ਦੀ 10-11 ਵਜੇ, 1 ਰੁਪਏ ਦਾ ਖਰੋੜਾ ਬਣਾ ਆਉਂਦਾ ਸੀ। ਸ਼ਾਮ ਨੂੰ 2 ਰੁਪਏ ਦਾ ਦੁੱਧ ਆਉਂਦਾ ਸੀ ਕਿਲੋ। ਮੇਰੀ ਮਾਂ ਮੇਰੇ ਭਰਾਵਾਂ ਤੋਂ ਛੁਪਾ ਕੇ, ਗਰਮ ਕਰਕੇ ਮੇਰੇ ਵਾਸਤੇ ਲੁਕੋ ਕੇ ਰੱਖਿਆ ਹੁੰਦਾ ਸੀ। ਮੈਂ ਜਦੋਂ ਫਿਰ ਕੁਸ਼ਤੀ ਲੜ ਕੇ ਆਉਣਾ, ਉਹ 'ਚ ਵਿੱਚ ਬਰਫ਼ ਪਾਉਣੀ, ਚੀਨੀ ਪਾਉਣੀ ਤੇ ਗਟ ਗਟ ਪੀ ਕੇ ਆਪਣੇ ਆਪ ਨੂੰ ਮਸਤ ਰਹਿਣਾ ਜੀ। ਇਹ ਮੇਰੀ ਮਾਂ ਦਾ ਬੜਾ ਤਕੜਾ ਰੋਲ ਹੈ ਜੀ।
ਨਹੀਂ, ਇਸ ਵੀ ਅਹਿਮ ਰੋਲ ਜੇ ਗੱਲ ਕਰੀਏ ਜਵਾਨੀ ਦਾ, ਖੁਰਾਕ ਕਿੰਨੀ ਕੁ ਅਹਿਮੀਅਤ ਹੈਗੀ ਆ? ਜਿੱਥੇ ਅਸੀਂ ਕਸਰਤ ਕਰਦੇ ਹਾਂ, ਉੱਥੇ ਨਾਲ ਦੀ ਨਾਲ ਖੁਰਾਕ ਕਿੰਨੀ ਕੁ ਬਹੁਤ ਜ਼ਰੂਰੀ ਹੈ?
ਦੇਖੋ ਜੀ, ਤੁਸੀਂ ਬਰਾੜ ਸਾਹਿਬ ਟੈਕਨੀਕਲ ਬੰਦੇ ਹੋ, ਦੁਨੀਆ ਵੇਖੀ ਹੈ। ਆਹ ਕਾਰ ਸਕੂਟਰ 'ਚ ਵੀ ਲਿਖਿਆ ਹੁੰਦਾ ਵੀ ਇੰਨੇ ਦੇਰ ਬਾਅਦ ਡੀਜ਼ਲ ਉਹਦਾ ਜਿਹੜਾ ਮੋਬਿਲ ਆਇਲ ਚੇਂਜ ਕਰਨਾ ਪੈਣਾ, ਕਿਉਂਕਿ ਇੰਜਨ ਤਾਂ ਹੀ ਚੱਲੇਗਾ ਜੇ ਉਹਨੂੰ ਹੀਟ ਪ੍ਰੂਫ ਮੋਬਿਲ ਆਇਲ ਮਿਲਦਾ ਰਹੇਗਾ। ਇਹ ਸਰੀਰ ਵੀ ਇੱਕ ਮਸ਼ੀਨ ਜੇ, ਜੇ ਤੁਸੀਂ ਆਪਣਾ ਵਰਜਿਸ਼ ਕਰਦੇ, ਤੁਹਾਨੂੰ ਡਾਈਟ ਬਹੁਤ ਜ਼ਰੂਰੀ ਜੇ। ਤੇ ਡਾਈਟ ਦਾ ਮਕਸਦ ਨਹੀਂ ਵੀ ਲੱਸੀ ਪੀਣੀ ਹੈ, ਮੀਟ ਖਾਣਾ ਹੈ ਜਾਂ ਸਰੀਆਂ ਪੀਣੀਆਂ। ਜਿਹੜੀ ਪੰਜਾਬ ਦੀ ਰੋਟੀ ਤੇ ਪੰਜਾਬ ਦਾ ਪਾਣੀ ਇਟਸੈਲਫ ਡਾਈਟ ਹੈਗੀ। ਇੱਕ ਜਦੋਂ ਪੌਦਾ ਲੱਗਦਾ ਨਾ ਜੀ, ਸੁੱਟ ਦਿਓ ਬੀ, ਉਹਨੇ ਮਹੀਨੇ ਬਾਅਦ ਉੱਗਣਾ ਹੀ ਉੱਗਣਾ ਹੈ। ਇਹ ਜਵਾਨੀ ਇਹੋ ਜਿਹੀ ਜੇ, ਕੁਛ ਮਿਲੇ ਨਾ ਮਿਲੇ, ਰੋਟੀ, ਦਾਲ ਫੁਲਕਾ, ਲੰਗਰ ਵੀ ਮਿਲ ਜਾਏ ਨਾ, ਤਾਂ ਵੀ ਬੰਦਾ ਰਾਜਾ ਬਣ ਸਕਦਾ ਜੇ, ਲੜਨ ਨੂੰ ਤਿਆਰ ਬੈਠਾ ਜੀ।
ਬੇਦੀ ਸਾਹਿਬ, ਤੁਸੀਂ ਸਕੂਲ ਚਲਾ ਰਹੇ ਹੋ, ਸਕੂਲ ਦੇ ਵਿੱਚ ਤੁਸੀਂ ਹਮੇਸ਼ਾ ਬੱਚਿਆਂ ਨੂੰ ਲੈਕਚਰ ਦਿੰਦੇ ਹੋ ਵੀ ਦੇਸ਼ ਦੀ ਸੇਵਾ ਕੀਤੀ ਜਾਵੇ, ਦੇਸ਼ ਦੇ ਜਿਹੜੇ ਅਹਿਮ ਨਿਯਮ ਨੇ ਉਹ ਫੋਲੋ ਕੀਤੇ ਜਾਣ। ਤੁਸੀਂ ਹਮੇਸ਼ਾ ਫੌਜ ਦੀ ਸੇਵਾ ਕੀਤੀ ਹੈ, ਏਅਰ ਫੋਰਸ ਵਿੱਚ ਹਮੇਸ਼ਾ ਰੂਲ ਰੈਗੂਲੇਸ਼ਨ ਜਿਹੜੇ ਬਹੁਤ ਜ਼ਰੂਰੀ ਆ। ਆਪਣੇ ਬੱਚਿਆਂ ਨੂੰ ਗਾਂਹ ਕੋ ਤਿਆਰ ਕਰਾ ਰਹੇ ਹੋ ਸਕੂਲ ਵਿੱਚ, ਕੀ ਇਸ ਵਿਸ਼ੇ ਲੈਕਚਰ ਦਿੰਦੇ ਹੋ, ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਬੱਚਿਆਂ ਵਿੱਚ ਕਿੰਨੀ ਕੁ ਪ੍ਰੇਰਨਾ ਹੁੰਦੀ ਆ ਦੇਸ਼ ਦੀ ਸੇਵਾ ਕਰਨ ਦੀ?
ਦੇਖੋ ਜੀ, ਮੈਂ 99 ਚ ਰਿਟਾਇਰ ਹੋ ਕੇ ਫਰਵਰੀ 28 ਨੂੰ, ਅੰਮ੍ਰਿਤਸਰ ਸਕੂਲ ਖੋਲ੍ਹਿਆ ਸੀ। 2-4 ਸਾਲ ਬਾਅਦ ਮੇਰਾ ਹਾਇਰ ਸੈਕੰਡਰੀ ਪੰਜਾਬ ਬੋਰਡ ਨਾਲ ਐਫੀਲੀਏਟਡ ਹੋ ਗਿਆ। ਇੱਥੇ ਛੇਹਰਟੇ ਨਾਰਾਇਣਗੜ੍ਹ 'ਚ ਮੇਰਾ ਹੀ ਸਕੂਲ ਸੀ ਉਦੋਂ, ਜਦੋਂ ਇੱਕ ਫੌਜੀ ਨੇ, ਉਹ ਵੀ ਏਅਰ ਫੋਰਸ ਦੇ ਅਧਿਕਾਰੀ ਨੇ ਖੋਲ੍ਹਿਆ। ਜੋ ਮੈਂ ਏਅਰ ਫੋਰਸ 'ਚ ਸਿੱਖਿਆ ਸੀ, ਉਹ ਮੇਰੀ ਸਿੱਖਿਆ ਇੰਨੀ ਤਗੜੀ ਸੀ, ਕਿਉਂਕਿ ਮੇਰੀ ਪਾਇਲਟਾਂ ਨਾਲ, ਡਾਕਟਰਾਂ ਨਾਲ, ਵੱਡੇ ਵੱਡੇ ਅਫਸਰਾਂ ਨਾਲ ਜਦੋਂ ਅਸੀਂ ਮਿਲਦੇ ਹਾਂ, ਉਹਨਾਂ ਕੋਲ ਸਿੱਖਦੇ ਹਾਂ। ਮੈਂ ਆਪਣੇ ਸਕੂਲ 'ਚ ਇੱਕ ਹੀ ਚੀਜ਼ ਰੱਖੀ, ਡਿਸਿਪਲਨ। ਕਿਉਂਕਿ ਸੂਰਜ, ਚੰਦਾ, ਤਾਰੇ ਵੀ ਡਿਸਿਪਲਨ 'ਚ ਹੋਣ ਤੇ ਦੁਨੀਆ ਠੀਕ ਹੈ, ਅਦਰਵਾਇਜ਼ ਜਿੱਦਣ ਨਹੀਂ ਹੁੰਦੇ, ਉਦੋਂ ਅਸਮਾਨੀ ਆ ਜਾਂਦੀ ਹੈ। ਮੇਰੇ 7:30 ਵਜੇ ਬੱਚਿਆਂ ਦਾ ਵੜਦਿਆਂ ਹੀ ਗੇਟ ਦੇ ਉੱਪਰ ਤਾਲਾ ਲੱਗ ਜਾਂਦਾ ਸੀ, ਕੋਈ ਮਿਲ ਨਹੀਂ ਸਕਦਾ ਸੀ। 1:30 ਵਜੇ ਦਰਵਾਜ਼ਾ ਖੁੱਲ੍ਹਣਾ। ਅਸੀਂ ਜਦੋਂ ਸਕੂਲਾਂ 'ਚ ਭੱਜ ਭੁੱਜ ਜਾਂਦੇ ਸੀ, ਸਾਡੇ ਸਕੂਲ 'ਚ ਇਹੋ ਜਿਹਾ ਨਹੀਂ ਸੀ। ਦੂਜਾ, ਮੈਂ ਚਾਹੁੰਦਾ ਸਾਂ ਕਿ ਪੜ੍ਹਾਈ ਤੋਂ ਬਗੈਰ ਕੋਈ ਗੁਜ਼ਾਰਾ ਨਹੀਂ ਹੈ। ਇੱਥੇ ਨਕਲਾਂ ਮਾਰ ਕੇ ਲੋਕੀ ਪਾਸ ਹੁੰਦੇ ਸੀ। ਈਵਨ ਮੈਂ ਵੀ, ਮੈਂ ਝੂਠ ਨਹੀਂ ਬੋਲਦਾ, ਮੈਂ ਵੀ 70 ਦੇ ਵਿੱਚ ਟਾਊਨ ਹਾਲ ਪੜ੍ਹਦਾ ਸੀ, ਥੋੜ੍ਹਾ ਬਹੁਤ ਨਕਲ ਮਾਰ ਲੈਂਦੇ ਸਾਂ, ਕਿਉਂਕਿ ਸਾਨੂੰ ਅੰਗਰੇਜ਼ੀ ਛੇਵੀਂ 'ਚ ਲੱਗੀ ਸੀ। ਉਹ ਨਕਲ ਨਹੀਂ ਮੈਂ ਆਪਣੇ ਸਕੂਲ 'ਚ ਹੋਣ ਦਿੱਤੀ, ਕਿਉਂਕਿ ਜਿਹੜਾ ਟੈਸਟ ਹੋਣਾ ਹੈ, ਉੱਥੇ ਫਿਰ ਨਕਲ ਨਹੀਂ ਚੱਲਣੀ, ਉੱਥੇ ਤੁਹਾਡਾ ਦਿਮਾਗ ਚੱਲਣਾ। ਐਂਡ ਮੈਨੂੰ ਫਖਰ ਹੈ ਕਿ ਇਸ ਵੇਲੇ ਮੇਰੇ 2005 ਤੋਂ ਬਾਅਦ 10ਵੀਂ ਚਾਲੂ ਹੋਈ ਹੈ, ਬੱਚੇ ਮੇਰੇ ਬਾਹਰ ਬੈਠੇ ਹਨ, ਪੜ੍ਹ ਲਿਖ ਕੇ ਕੋਈ ਇੰਜੀਨੀਅਰ ਕਰਕੇ ਗਿਆ, ਕੋਈ PR ਲੈ ਗਿਆ, ਕੋਈ ਬੜੇ ਜਦੋਂ ਮਿਲਦੇ ਆ, ਬੈਠਿਆਂ ਨੂੰ ਮਿਲਦੇ ਆਣ ਕੇ ਮੱਥਾ ਟੇਕਦੇ ਹਨ ਤੇ ਇੱਕੋ ਗੱਲ ਕਹਿੰਦੇ, "ਬੇਦੀ ਸਾਹਿਬ, ਤੁਹਾਡੀ ਗੱਲ ਯਾਦ ਆਉਂਦੀ ਹੈ, ਕੰਜਰੋ ਪੜ੍ਹ ਲਓ, ਬਾਹਰ ਕੰਮ ਆਏਗਾ ਜੀ।" ਮੈਂ ਇਹੋ ਹੀ ਕਹਿੰਦਾ, ਪੜ੍ਹ ਲਓ, ਤੁਹਾਡੇ ਕੰਮ ਆਏਗਾ ਜੀ।
ਬੇਦੀ ਸਾਹਿਬ ਦੀ ਗੱਲ ਕਰੀਏ, ਚਲੋ ਇੱਕ ਸਵਾਲ ਤੁਹਾਡਾ ਪਰਸਨਲ ਹੈ ਮੇਰਾ, ਜਿਹੜਾ ਤੁਹਾਨੂੰ ਖਾਸ ਕਰਕੇ ਪੁੱਛਣਾ ਜ਼ਰੂਰ ਬਣਦਾ, ਕਿਉਂਕਿ ਦਰਸ਼ਕ ਜ਼ਰੂਰ ਦੇਖ ਰਹੇ ਨੇ। ਤੁਹਾਡੀ ਜਿਵੇਂ ਸਿਹਤ ਦਾ, ਪ੍ਰਮਾਤਮਾ ਤੁਹਾਡੀ ਉਮਰ ਲੰਮੀ ਕਰੇ, ਤੁਹਾਡੀ ਸਿਹਤ ਦਾ ਕੀ ਰਾਜ਼ ਹੈ? ਕਿੰਨੀ ਉਮਰ ਦਾ ਤੁਸੀਂ ਹੋ ਚੁੱਕੇ ਹੋ? ਅੱਜ ਵੀ ਤੁਸੀਂ ਚੰਗੇ ਭਲੇ ਜਿਹੇ ਨੌਜਵਾਨਾਂ ਨਾਲੋਂ ਵੱਧ ਜਵਾਨ ਲੱਗਦੇ ਹੋ। ਤੁਹਾਡੀ ਸਿਹਤ ਦਾ ਕੀ ਰਾਜ਼ ਆ? ਸਵੇਰ ਦੀ ਕੀ ਪ੍ਰਕਿਰਿਆ ਹੈਗੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਡਾਈਟ ਪਲਾਨ ਕੀ ਰੱਖਿਆ ਵਾ, ਉਹ ਵੀ ਸਾਂਝਾ ਕਰ ਦਿਓ। ਆਮ ਪ੍ਰਸ਼ਾਦਾ ਛਕਦੇ ਹੋ ਜਾਂ ਕੀ ਪ੍ਰਕਿਰਿਆ ਤੁਹਾਡੀ ਸਵੇਰ ਦੀ ਹੈਗੀ ਹੈ?
ਬਰਾੜ ਸਾਹਿਬ, ਮੇਰੇ ਫਾਦਰ ਤਹਿਸੀਲਦਾਰ, ਮੈਂ ਦੱਸਿਆ ਨਾ, ਉਹ ਵੀ ਤਗੜੇ ਜਵਾਨ ਸੀ। ਜਦੋਂ ਪੌੜੀਆਂ ਉਤਰਦੇ ਸੀ, ਪੌੜੀਆਂ, ਮੈਂ ਝੂਠ ਨਹੀਂ ਬੋਲਦਾ, ਕੋਈ ਕਹਿੰਦਾ ਸੀ ਕਿ ਬੰਦਾ ਉਤਰਦਾ ਪਿਆ। ਬਰਾੜ ਸਾਹਿਬ, ਇਹ ਬਜ਼ੁਰਗ ਸਾਡੇ। ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਿਤਾ ਜੀ ਨੂੰ ਫਾਲੋ ਕੀਤਾ ਹੈ ਔਰ ਇੱਕ ਵੇਖਿਆ ਹੈ ਕਿ ਜ਼ਿੰਦਗੀ ਦੇ ਵਿੱਚ ਸਿਹਤ ਹੈ ਤਾਂ ਸਭ ਕੁਝ ਹੈ। ਦੋ ਚੀਜ਼ਾਂ ਤੁਹਾਡੇ ਕੋਲ ਕਿਸੇ ਨਹੀਂ ਖੋਹਣਾ, ਪੈਸਾ ਖੋਹ ਸਕਦਾ ਕੋਈ, ਤੁਹਾਡੀ ਪੜ੍ਹਾਈ ਨਹੀਂ ਖੋਹ ਸਕਦਾ ਤੇ ਤੁਹਾਡੀ ਸਿਹਤ ਕੋਈ ਨਹੀਂ ਖੋਹ ਸਕਦਾ। ਪੈਸਾ ਤੁਹਾਡੇ ਕੋਲ ਖੋਹ ਲੇਗਾ, ਤੁਹਾਡੀ ਜਾਇਦਾਦ ਖੋਹ ਲੇਗਾ, ਇਹ ਦੋਨੋਂ ਚੀਜ਼ਾਂ ਤੁਹਾਡੇ ਕੋਲ ਰਹਿਣੀਆਂ। ਮੇਰੇ ਮਨ 'ਚ ਇੱਕੋ ਗੱਲ ਹੁੰਦੀ ਸੀ, ਜੇ ਮੈਂ ਕਿਤੇ ਖੜ੍ਹਾ, ਜੇ ਕਿਸੇ ਦੇ ਉੱਪਰ ਮੁਸੀਬਤ ਪਈ ਹੈ ਤੇ ਮੈਂ ਦੋਨੋਂ ਬਾਹਾਂ ਲੈ ਕੇ ਬਾਹਰ ਆਵਾਂ, ਖੜ੍ਹਾ ਕੇ ਦੋਨਾਂ ਨੂੰ ਰੋਕ ਦੇਵਾਂ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਈਵਨ ਮੈਂ ਜਦੋਂ ਏਅਰ ਫੋਰਸ 'ਚੋਂ ਰਿਟਾਇਰ ਹੋ ਕੇ ਆਇਆ, ਮੈਂ ਇੱਥੇ ਆਣ ਕੇ ਵੀ ਲੋਕਾਂ ਦੀ ਸੇਵਾ ਦੇ ਵਿੱਚ ਲੱਗਾ ਰਿਹਾ। 2006 ਤੋਂ ਲੈ ਕੇ 2019 ਕਰੋਨਾ ਤੋਂ ਪਹਿਲੇ ਮੈਂ ਆਪਣੇ ਪਿਤਾ ਜੀ ਦੇ ਨਾਂ ਦੇ ਉੱਪਰ ਤਹਿਸੀਲਦਾਰ ਗੁਰਚਰਨ ਸਿੰਘ ਬੇਦੀ ਫ੍ਰੀ ਸਕੂਲ ਚਲਾਉਂਦਾ ਰਿਹਾ। 50 ਬੱਚੇ, ਜਿਹਦੇ ਰਾਜਸਥਾਨ ਇਹਨਾਂ ਦੇ ਗਰੀਬੀ ਰੇਖਾ ਦੇ ਬੱਚੇ ਮੇਰੇ ਕੋਲ ਪੜ੍ਹਦੇ ਹੁੰਦੇ ਸੀ। ਲੋਕਾਂ ਨੇ ਕਹਿਣਾ, ਐਵੇਂ ਬੇਦੀ ਸਾਹਿਬ ਖਰਚੀ ਜਾਂਦੇ। ਮੈਂ ਕਹਿੰਦਾ, ਮੇਰੀ ਮਿਸਿਸ ਸੈਂਟਰ ਸਕੂਲ 'ਚ ਰਿਟਾਇਰ ਹੈ, ਪੈਨਸ਼ਨ ਮਿਲਦੀ ਪਈ, ਮੈਨੂੰ ਪੈਨਸ਼ਨ ਮਿਲਦੀ ਪਈ ਹੈ। ECH ਮੇਰਾ ਹਸਪੀਟਲ ਫ੍ਰੀ ਹੈ, ਬੱਚੇ ਮੇਰੇ ਸੋਹਣੇ ਸੈੱਟ ਹੈ, ਮੈਂ ਪੈਸੇ ਨੂੰ ਕਰਨਾ? ਮੈਨੂੰ ਸ਼ੌਂਕ ਸੀ। ਫਿਰ ਮੈਂ ਆਪਣੀ ਮਾਤਾ ਜੀ ਦੇ ਨਾਂ ਤੇ ਸਿਲਾਈ ਕਢਾਈ ਸਕੂਲ ਵੀ ਖੋਲ੍ਹਿਆ, 4 ਸਾਲ ਉਹ ਵੀ ਚੱਲਿਆ। ਕਾਰਗਿਲ ਕਰਕੇ ਥੋੜ੍ਹਾ ਕੋਈ ਇਹੋ ਜਿਹੀਆਂ ਮੁਸ਼ਕਲਾਂ ਆ ਗਈਆਂ ਕਿ ਸਾਰਾ ਕੁਝ ਬੰਦ ਕਰਨਾ ਪਿਆ ਗੌਰਮੈਂਟ ਨੇ। ਤੇ ਹੁਣ ਫਿਰ ਮਨ ਬਣਦਾ ਪਿਆ ਕਿ ਮੈਂ ਕੁੜੀਆਂ ਵਾਸਤੇ ਸਿਲਾਈ ਕਢਾਈ ਦਾ ਸਕੂਲ ਫਿਰ ਚਾਲੂ ਕਰਾਂ।
ਸੋ that ਉਹ ਆਪਣੇ ਪੈਰਾਂ ਦੇ ਉੱਪਰ ਖੜ੍ਹੀਆਂ ਹੋ ਕੇ ਕਮਾਈ ਕਰ ਸਕਣ। ਇਸ ਵੇਲੇ ਜਿਨ੍ਹਾਂ ਨੇ ਵੀ ਸਿਲਾਈ ਕਢਾਈ ਸਿੱਖੀਆਂ, ਉਹ ਆਪਣੀ ਬੁਟੀਕ ਖੋਲ੍ਹ ਕੇ ਬੈਠੀਆਂ ਹਨ। ਇੱਕ ਤੇ ਮੇਰੇ ਨਾਲ ਸਕੂਲ ਹੀ ਆਣ ਕੇ ਦੇਖ ਲਓ, ਬੜਾ ਤਗੜਾ ਕੰਮ ਕਰ ਰਹੀ ਹੈ ਤੇ ਆਪਣੇ ਪੈਸੇ ਕਮਾ ਰਹੀ, ਰੋਟੀ ਬਾਜੀ ਕਮਾ ਰਹੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਸਵੇਰ ਦੀ ਕੀ ਪ੍ਰਕਿਰਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਿਆ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਨੇ, 10-10 ਵਜੇ ਤੱਕ ਮੰਜਿਆਂ ਤੇ ਨਹੀਂ ਉੱਠਦੇ, ਬੈੱਡਾਂ ਤੇ ਨਹੀਂ ਉੱਠਦੇ, ਕਹਿੰਦੇ ਰਾਤ ਵੀ ਲੇਟ ਸੌਂਦੇ ਨੇ ਤੇ ਦਿਨੇ ਵੀ ਲੇਟ ਉੱਠਦੇ ਨੇ। ਕੀ ਲੱਗਦਾ ਜ਼ਿੰਦਗੀ 'ਚ ਉਹ ਤਰੱਕੀ ਕਰ ਸਕਦੇ ਨੇ? ਹਮੇਸ਼ਾ ਜ਼ਿੰਦਗੀ 'ਚ ਕਹਿੰਦੇ ਸੂਰਜ ਉੱਠਣ ਤੋਂ ਪਹਿਲਾਂ ਉੱਠਣਾ ਚਾਹੀਦਾ ਤੇ ਫਿਰ ਜਾ ਕੇ ਬੰਦਾ ਜ਼ਿੰਦਗੀ ਤਰੱਕੀ ਕਰਦਾ ਵਾ। ਤੁਹਾਡਾ ਇਹਦੇ ਬਾਰੇ ਕੀ ਆ, ਤੁਹਾਡੀ ਪ੍ਰਕਿਰਿਆ ਕੀ ਸਵੇਰ ਦੀ?
ਦੇਖੋ ਜੀ, ਮੈਂ ਤੇ ਫੌਜੀ ਬੰਦਾ ਸੀ। 7:30 ਮੇਰਾ ਸਕੂਲ ਲੱਗਦਾ ਸੀ। ਮਿਸਿਜ਼ ਮੇਰੀ ਸੈਂਟਰ ਸਕੂਲ ਸੀ, ਪਹਿਲੇ ਮੈਨੂੰ 7 ਵਜੇ ਛੱਡ ਕੇ ਆਉਣਾ। 7:15 ਮੈਂ ਸਕੂਲ ਦੇ ਗੇਟ ਦੇ ਬਾਹਰ ਖੜ੍ਹਾ ਹੁੰਦਾ ਸੀ, ਭਾਵੇਂ ਮੈਡਮਾਂ 7:30 ਵਜੇ ਆ ਰਹੀਆਂ। ਇੱਕ ਇੱਕ ਬੱਚੇ ਦੀ ਵਰਦੀ ਚੈੱਕ ਹੁੰਦੀ ਸੀ। ਮੇਰੀ ਅੱਖਾਂ ਸਾਹਮਣੇ ਬੱਚਾ ਬਿਨਾਂ ਸਾਫ਼ ਸੁਥਰੀ ਵਰਦੀ ਨਹੀਂ ਨਿਕਲ ਸਕਦਾ ਔਰ ਮੈਡਮ ਲੇਟ ਨਹੀਂ ਆ ਸਕਦੀ। ਇੱਕ ਆਪਣੇ ਜ਼ਿੰਦਗੀ ਦੇ ਵਿੱਚ ਡਿਸਿਪਲਨ ਬਣਾ ਕੇ ਰੱਖੋ। ਅੱਜ ਕੱਲ੍ਹ ਕੀ ਆ, ਮੋਮੋ ਖਾਈ ਜਾਂਦੇ ਪਏ ਆ, ਪਕੌੜੇ ਖਾਈ ਜਾਂਦੇ ਪਏ, ਸਮੋਸੇ ਖਾਈ ਜਾਂਦੇ ਪਏ, ਪਤਾ ਨਹੀਂ ਕੁਲਚੇ ਛੋਲੇ ਖਾਈ ਜਾਂਦੇ ਪਏ ਆ। ਸਾਨੂੰ ਘਰੋਂ ਅਗਰ ਪੈਸਾ ਮਿਲਦਾ ਸੀ ਤੇ ਅਸੀਂ ਦੁੱਧ ਪੀਂਦੇ ਹਾਂ, ਲੱਸੀ ਪੀਂਦੇ ਸਾਂ, ਖਰੋੜੇ ਖਾਂਦੇ ਸਾਂ। ਆਪਣੀ ਸਿਹਤ ਨੂੰ ਮੇਨਟੇਨ ਕਰਨ ਵਾਸਤੇ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਸਵੇਰੇ ਉੱਠੋ, ਆਪਣਾ ਉਹ ਚੀਜ਼ਾਂ ਖਾਓ। ਜੇ ਤੁਸੀਂ ਲੰਮੀ ਗੱਲ ਕਰਨਾ ਚਾਹੁੰਦੇ, ਮੈਂ ਦੱਸਣਾ ਚਾਹੁੰਦਾ ਕਿ ਸਵੇਰੇ ਉੱਠ ਕੇ ਮੈਂ ਆਪਣੀ ਐਕਸਰਸਾਈਜ਼ ਕਰਕੇ ਸ਼ਰਦਾਈ ਰਗੜ ਕੇ ਪੀਂਦਾ ਸੀ। 20 ਬਦਾਮਾਂ ਦੀ ਸ਼ਰਦਾਈ ਰਗੜ ਕੇ ਪੀਂਦਾ ਸੀ, ਕੁਸ਼ਤੀ ਲੜ ਕੇ ਜਦੋਂ ਆਉਂਦਾ ਸੀ। ਉਸ ਤੋਂ ਬਾਅਦ ਮੈਂ 10 ਵਜੇ ਪ੍ਰਾਤः ਚੌਂਕ ਜਾ ਕੇ ਲੱਸੀ ਪੀਂਦਾ ਸੀ। ਉਸ ਤੋਂ ਬਾਅਦ 1 ਵਜੇ ਮੰਗਲ ਤੇ ਵੀਰਵਾਰ ਨੂੰ ਛੱਡ ਕੇ ਘਰੋਂ ਮੈਂ ਰੋਟੀਆਂ ਲੈਣੀਆਂ ਤੇ 1 ਰੁਪਏ ਦਾ ਖਰੋੜਾ ਬਣਿਆ ਬਣਾਇਆ ਮਿਲਦਾ ਸੀ, ਉਹਦੇ ਨਾਲ ਮੈਂ ਰੋਟੀ ਖਾਂਦਾ ਸੀ। ਮੰਗਲ ਵੀਰਵਾਰ ਜੋ ਸਬਜ਼ੀ ਬਣੀ ਉਹ 'ਚ ਘਿਓ ਪਾ ਕੇ ਪਾਉਂਦਾ ਸੀ। ਸ਼ਾਮ ਨੂੰ ਮੈਂ 5 ਵਜੇ ਕੁਸ਼ਤੀ ਲੜਨ ਜਾਣਾ ਘਈਓ ਦੇ ਅਖਾੜੇ। ਆਣ ਕੇ ਮੇਰੀ ਮਾਂ ਨੇ ਕਿਲੋ ਦੁੱਧ ਚਵਾਵਾਂ, 2.25 ਰੁਪਏ ਕਿਲੋ 1972 ਦੇ ਵਿੱਚ ਆਉਂਦਾ ਸੀ, 71 ਦੇ ਵਿੱਚ। ਆਹਾ ਹਾ ਹਾ। ਉਂਗਲ ਪਾਓ ਤੇ ਜਿੱਦਾਂ ਪੇਂਟ ਹੁੰਦਾ ਵਾ, ਉਹ 'ਚ ਬਰਫ਼ ਪਾ ਕੇ ਪੀਣਾ ਤੇ ਰੱਜ ਕੇ ਮਜ਼ਾ ਆ ਜਾਣਾ। ਸਾਡੇ ਪਰਿਵਾਰ ਨੇ ਸੇਵਾ ਕੀਤੀ ਹੈ ਜੀ। ਕੁਛ ਪਰਿਵਾਰ ਨੇ, ਮਾਂ ਪਿਓ ਨੇ ਇੱਕ ਸਿਹਤ ਦਿੱਤੀ ਹੈ। ਮੇਰੇ ਫਾਦਰ ਕਹਿੰਦੇ ਸੀ ਜੀ, ਸਿਹਤ ਹੈ ਤੇ ਸਭ ਕੁਝ। ਮੈਂ ਅੱਗੇ ਵੀ ਕਹਿ ਚੁੱਕਾ, ਦੋ ਚੀਜ਼ਾਂ ਤੁਹਾਡੇ ਕੋਲ ਨਹੀਂ ਵਿਛੜਨੀਆਂ, ਇੱਕ ਸਰੀਰ ਤੇ ਇੱਕ ਪੜ੍ਹਾਈ।
ਹਮੇਸ਼ਾ ਅਸੀਂ ਦੇਖਿਆ ਗੁਰਦਾਸ ਮਾਨ ਸਾਹਿਬ ਵੀ ਆਪਣੇ ਗਾਣਿਆਂ 'ਚ ਕਹਿੰਦੇ ਨੇ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਕੀ ਲੱਗਦਾ ਇਹ ਚੀਜ਼ਾਂ ਗਾਣਿਆਂ 'ਚ ਬਿਲਕੁਲ ਸਹੀ ਕਹੀਆਂ ਗਈਆਂ?
ਮੈਂ ਕਿਹਾ ਜੀ, ਮੈਂ ਤੇ ਉਹ ਜਿੱਥੇ ਕਿਤੇ ਵਿਆਹ ਚੱਲ ਜੇ, ਮੈਨੂੰ ਭੰਗੜੇ ਦਾ ਵੀ ਸ਼ੌਂਕ ਹੈ, ਮੈਂ ਤੇ ਉਹ ਗਾਣਾ ਲਾ ਲੈਂਦਾ, ਬਹਿ ਕੇ ਵੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ। ਬਿਲਕੁਲ। ਮੇਰੀ ਵੀ 74 ਸਾਲ ਦੀ ਉਮਰ ਹੈ, ਮੇਰੇ ਨਾਲ ਦੇ ਕਈ ਵਿਚਾਰੇ ਬਾਬੇ ਦੇ ਉੱਪਰ ਪਹੁੰਚ ਚੁੱਕੇ ਹਨ, ਕਈ ਟੇਢੇ ਮੇਢੇ ਘੁੰਮਦੇ ਫਿਰਦੇ ਹਨ। ਇੱਕੋ ਚੀਜ਼ ਹੈ, ਆਪਣਾ ਸਿਹਤ ਦਾ ਖਿਆਲ ਰੱਖੋ। ਅੱਜ ਵੀ ਕਿਤੇ ਲੋੜ ਪਵੇ, ਮੈਨੂੰ ਕਹਿਣ ਜੀ ਬਾਰਡਰ ਤੇ ਜਾਣਾ, ਮੈਂ ਛਾਤੀ ਠੋਕ ਕੇ ਲੜਨ ਨੂੰ ਤਿਆਰ ਬੈਠਾ।
ਬੇਦੀ ਸਾਹਿਬ, ਕਿੰਨਾ ਕੁ ਫਖਰ ਹੁੰਦਾ ਜਦੋਂ ਸੀਨੇ ਉੱਤੇ ਇੰਨੇ ਤਾਂ ਸਾਰੇ ਮੈਡਲ ਲਾਏ ਹੋਣ, ਦੇਸ਼ ਦਾ ਫਲੈਗ ਲਾਇਆ ਹੋਵੇ, ਤੇ ਕੀ ਲੱਗਦਾ ਨਹੀਂ ਕਿਤੇ ਫਖਰ ਨਾਲ ਬੰਦਾ ਸੀਨਾ ਚੌੜਾ ਹੋ ਜਾਂਦਾ, ਜਿੱਥੋਂ ਲੰਘਦਾ ਤੇ ਲੋਕ ਕਹਿੰਦੇ ਨੇ ਵੀ ਯਾਰ ਵੇਖੋ ਬੇਦੀ ਸਾਹਿਬ ਜਾ ਰਹੇ ਨੇ, ਏਅਰ ਫੋਰਸ 'ਚ ਸੇਵਾ ਕੀਤੀ ਆ, ਅੱਜ ਵੱਡਾ ਮਾਨ ਸਨਮਾਨ ਮਿਲਿਆ ਉਹਨਾਂ ਵੱਲੋਂ?
ਦੇਖਿਓ ਜੀ, ਇੱਕ ਉਹ ਪੁਰਾਣਾ ਇੱਕ ਸ਼ਾਇਰ ਕਹਿੰਦਾ ਨਾ ਜੀ, ਅੱਖੀਓਂ ਤੱਕਣਾ ਕੰਮ ਤੁਹਾਡਾ, ਕੌਣ ਕਹੇ ਤੂੰ ਤੱਕੋ ਨਾ, ਜਗਤ ਤਮਾਸ਼ਾ ਜਮ ਜਮ ਤੱਕੋ, ਤੱਕਦਿਆਂ ਤੱਕਦਿਆਂ ਥੱਕੋ ਨਾ, ਪਰ ਐਸੀ ਪ੍ਰੀਤਮ ਦੀਆਂ ਚੀਜ਼ਾਂ ਜ਼ਹਿਰ ਬਣਾ ਕੇ ਚੱਖੋ ਨਾ। ਮੈਂ ਝੂਠ ਨਹੀਂ ਬੋਲਦਾ। ਚਲੋ ਅਜੇ 74 ਸਾਲ ਦੀ ਉਮਰ ਹੈ, ਅਸੀਂ ਜਦੋਂ ਲੰਘਦੇ ਸੀ, ਕੋਈ ਕਹਿੰਦਾ ਸੀ ਵੀ ਵਾਕਈ ਬਾਡੀ ਹੈ ਜੀ ਇਹਦੀ। 46 ਇੰਚ ਮੇਰੀ ਛਾਤੀ ਸੀ, ਤਗੜਾ ਮੇਰਾ ਪੱਟ ਸੀ, 68 ਕਿਲੋ ਮੇਰਾ weight ਸੀ, ਮੇਨਟੇਨ ਇੱਕ ਜਿੱਦਾਂ ਜਵਾਨ ਹੁੰਦਾ ਜੀ, ਠੀਕ ਹੈ। ਮੈਂ ਉਹੀ ਕਹਿੰਦਾ, ਸੌਣ ਖਾਣ ਪੀਣ ਦਾ ਢੰਗ ਰੱਖੋ। ਇਹ ਗੋਲ ਗੱਪੇ ਖਾ ਲਏ, ਫਲਾਣਾ ਖਾ ਲਿਆ, ਕੋਈ ਚੀਜ਼, ਦੁੱਧ ਪੀਓ, ਬਦਾਮ ਖਾਓ, ਅਖਰੋਟ ਖਾਓ, ਸਰੀਰ ਨੂੰ ਗਰਮ ਰੱਖੋ, ਐਕਸਰਸਾਈਜ਼ ਕਰੋ।
ਸਾਹਿਬ, ਤੁਸੀਂ ਗੋਲ ਗੱਪੇ ਦੀ ਗੱਲ ਕੀਤੀ ਆ, ਸਾਡੇ ਇੱਥੇ ਲਾਗੇ ਇੱਕ ਨਾ ਅੰਮ੍ਰਿਤਸਰ ਮਾਹਲਾ ਰੋਡ ਤੇ ਇੱਕ ਰੇਹੜੀ ਆ, ਅਸੀਂ ਦੇਖਿਆ ਉੱਥੇ ਬੀਬੀਆਂ ਘੱਟ ਤੇ ਨੌਜਵਾਨ ਜ਼ਿਆਦਾ ਗੋਲ ਗੱਪੇ ਖਾਂਦੇ ਨੇ। ਮੈਂ ਵੀ ਇੱਕ ਦਿਨ ਰੇਹੜੀ ਚੱਲ ਗਿਆ, ਮੈਂ ਉੱਥੇ ਜਾ ਪੁੱਛਿਆ, ਭਾਈ ਇਹ ਵੀ ਸਾਡੇ ਨੌਜਵਾਨਾਂ ਦੀ ਇਹ ਕਿਹੜੀ ਖੁਰਾਕ ਲੈਂਦੀ ਗੋਲ ਗੱਪੇ ਖਾਣ ਵਾਲੀ? ਜਿਵੇਂ ਤੁਸੀਂ ਗੱਲ ਕੀਤੀ ਆ, ਦੁੱਧ ਘਿਓ ਖਾਂਦੇ ਸੀ, ਹੈਂ, ਜਵਾਨ ਹੁੰਦੇ ਸੀ। ਇਹ ਤੇ ਚੀਜ਼ਾਂ ਜਨਾਨੀਆਂ ਵਾਸਤੇ ਆ, ਪਰ ਸਭ ਤੋਂ ਵੱਧ ਨੌਜਵਾਨ ਬੰਦੇ ਉੱਥੇ ਪਹੁੰਚਦੇ ਨੇ ਗੋਲ ਗੱਪੇ ਖਾਣ ਵਾਸਤੇ।
ਦੇਖੋ ਜੀ, ਮੈਂ ਆਪਣੀ ਜ਼ਿੰਦਗੀ 'ਚ, ਕਈਆਂ ਦੀ ਇੱਕ ਮਾਂ ਹੁੰਦੀ ਹੈ ਨਾ ਜੀ, ਮੇਰੀਆਂ ਪੰਜ ਮਾਵਾਂ ਜੀ। ਹੁਣ ਤੁਸੀਂ ਪੁੱਛੋ ਕਿੱਦਾਂ? ਇੱਕ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ। ਬਿਲਕੁਲ। ਜਿੱਥੇ ਮੇਰਾ ਵਿਆਹ ਹੋਇਆ, ਮੇਰੀ ਸੱਸ ਜਿਹੜੀ ਮੇਰੀ ਬਹੁਤ ਹੀ ਇੱਜ਼ਤ ਕਰਦੀ ਸੀ, ਉਹਨੇ ਮੈਨੂੰ ਬੜਾ ਖਵਾਇਆ। MES AG ਸੀ ਉਹਨਾਂ ਦੇ ਹਸਬੈਂਡ। ਦੂਜਾ, ਜਦੋਂ ਮੇਰਾ ਵਿਆਹ ਹੋਇਆ, ਮੇਰੀ ਵਾਈਫ ਨੇ ਮੈਨੂੰ, ਵਾਈਫ ਸੀ ਲੇਕਿਨ ਮਾਂ ਵਰਗ ਖਵਾਇਆ ਰੱਜ ਕੇ। ਮੈਂ ਖਾਣ ਦਾ ਸ਼ੌਕੀਨ ਸੀ, ਰੱਜ ਕੇ ਖਵਾਇਆ। ਚੌਥਾ, ਮੈਂ ਏਅਰ ਫੋਰਸ ਸੀ, ਏਅਰ ਫੋਰਸ ਹੀ ਮੇਰੀ ਮਾਂ ਆ, ਏਅਰ ਫੋਰਸ ਨੇ ਮੈਨੂੰ ਬੜਾ ਖਵਾਇਆ। ਸਾਨੂੰ ਸਪੋਰਟਸਮੈਨ ਹੋਣ ਕਰਕੇ ਐਕਸਟਰਾ ਡਾਈਟ ਮਿਲਦੀ ਸੀ। ਜਿਹੜਾ ਸਾਡੀ ਮੈਸਾਂ ਸੀ, ਉੱਥੇ ਜਾ ਕੇ ਜੋ ਮਰਜ਼ੀ ਖਾ ਲਓ, ਜਿਹੜਾ ਸਪੋਰਟਸਮੈਨ ਕੋਈ ਪੁੱਛਣ ਵਾਲਾ ਨਹੀਂ ਸੀ। 200 ਬੰਦੇ ਦੀ ਜਗ੍ਹਾ 300 ਵੀ ਖਾ ਸੀ, ਲੰਗਰ ਲੱਗਾ ਕੋਈ ਹੁੰਦਾ। ਏਅਰ ਫੋਰਸ ਨੇ ਬਹੁਤ ਖਵਾਇਆ। ਚੌਥਾ, ਮੈਂ ਝੂਠ ਨਹੀਂ ਬੋਲਦਾ, ਮੇਰੇ ਪਰਿਵਾਰ ਦੇ ਵਿੱਚ ਮੇਰਾ ਬੇਟਾ ਤੇ ਮੇਰੀ ਨੂੰਹ ਹੈ। ਚੌਥੀ ਮੇਰੀ ਮਾਂ ਜਿਹੜੀ ਮੇਰੀ ਨੂੰਹ ਹੈ, ਜਿਹੜੀ ਮੇਰੀ ਉੱਦਾਂ ਹੀ ਸੇਵਾ ਕਰਦੀ ਜਿੱਦਾਂ ਮੇਰੀ ਮਾਂ ਕਰਦੀ। ਖਾਣ ਲੱਗਿਆਂ ਮੈਨੂੰ ਘਰ ਦੇ ਵਿੱਚ ਕੋਈ ਕਮੀ ਨਹੀਂ ਹੈ। ਨਾਲੇ ਕਿੰਨਾ ਕੁ ਖਾਓਗੇ ਤੁਸੀਂ? ਤੁਸੀਂ ਗੱਲ ਕੀਤੀ ਗੋਲ ਗੱਪੇ ਦੀ, ਉਹ ਜਵਾਨ ਦਾ ਚਸਕਾ ਜੀ। ਉਹ ਤੁਸੀਂ ਕਦੀ ਕਦੀ ਚਲੋ ਹੋ ਜਾਂਦਾ ਹੈ। ਸਾਡੇ ਘਰ ਤੇ ਹੋਰ ਹੀ ਰਿਵਾਜ ਹੈ, ਅਸੀਂ ਘਰ ਹੀ ਗੋਲ ਗੱਪੇ ਬਣਦੇ ਆ ਤੇ ਘਰ ਹੀ ਪਾਣੀ ਬਣਦਾ ਹੈ। ਉਹ ਕਈ ਵਾਰੀ ਤੁਸੀਂ ਵੇਖਿਆ ਹੋਣਾ ਕਿ ਉਹ ਗੋਲ ਗੱਪੇ ਵਾਲਾ ਬੰਬੇ ਵਾਲਾ ਗੋਲ ਗੱਪੇ ਪਾਣੀ 'ਚ ਪਿਸ਼ਾਬ ਕਰਦਾ ਪਿਆ। ਸਾਫ਼ ਸੁਥਰੀਆਂ ਚੀਜ਼ਾਂ ਬਣਾ ਕੇ ਘਰ ਬਹਿ ਕੇ ਖਾਓ। ਜਿਹੜੀ ਤੁਸੀਂ 400 ਦੀ ਬਾਜ਼ਾਰ ਲੈਣੀ, ਘਰ ਦੇ ਵਿੱਚ 100 'ਚ ਬਣ ਜਾਣੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਨਿਰਮਲ ਸਿੰਘ ਬੇਦੀ ਜਿਹੜੇ ਕਿ ਏਅਰ ਫੋਰਸ 'ਚ ਰਹੇ ਨੇ, ਅੱਜ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਹਿਮ ਯਾਦਾਂ, ਅਹਿਮ ਪਲ ਅਤੇ ਜ਼ਿੰਦਗੀ ਦੇ ਉਹ ਅਹਿਮ ਨੁਕਤੇ ਜਿਹੜੇ ਕਿਸੇ ਨੂੰ ਅਪਣਾ ਕੇ ਜ਼ਿੰਦਗੀ ਵਧੀਆ ਬਣਾਉਣੀ ਚਾਹੀਦੀ ਆ, ਉਹ ਤੁਹਾਨੂੰ ਦੱਸੀ ਆ। ਖਾਸ ਕਰਕੇ ਨੌਜਵਾਨੀ ਨੂੰ ਸੁਨੇਹਾ ਦਿੱਤਾ ਵੀ ਜਿਹੜਾ ਸਰੀਰ ਤੇ ਪੜ੍ਹਾਈ ਤੁਹਾਡੀ ਕੋਈ ਨਹੀਂ ਖੋਹ ਸਕਦਾ। ਇਸ ਕਰਕੇ ਜ਼ਿੰਦਗੀ 'ਚ ਪੈਸਾ ਤੁਹਾਡੇ ਕੋਲ ਖੋਹ ਸਕਦਾ ਵਾ, ਪਰ ਤੁਹਾਡਾ ਸਰੀਰ ਜਿਹੜਾ ਨਹੀਂ ਖੋਹ ਸਕਦਾ, ਨਾ ਤੁਹਾਡੀ ਪੜ੍ਹਾਈ ਖੋਹ ਸਕਦਾ। ਇਸ ਕਰਕੇ ਆਪਣੇ ਸਰੀਰ ਵੱਲ ਧਿਆਨ ਦਿਓ। ਜਿਵੇਂ ਗੁਰਦਾਸ ਮਾਨ ਸਾਹਿਬ ਨੇ ਕਿਹਾ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਸਿਹਤ ਜਿਹੜਾ ਤੁਹਾਡਾ ਖਜ਼ਾਨਾ ਵਾ, ਸਿਹਤ ਤੁਹਾਡਾ ਹੀਰਾ ਵਾ। ਇਸ ਕਰਕੇ ਹਮੇਸ਼ਾ ਸਹੀ ਖੁਰਾਕ ਖਾਓ, ਸਾਫ਼ ਸੁਥਰਾ ਖਾਓ ਤੇ ਦੇਸ਼ ਦੀ ਸੇਵਾ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।